ਹੋਰ ਭੈਣੇ ਠੀਕ ਰਹਿੰਦੀ ਆ?
ਹਾਂ ਹਾਂ, ਮੈਂ ਤਾਂ ਜਮਾਂ ਠੀਕ ਰਹਿੰਦੀ ਹਾਂ, ਤੁਸੀਂ ਦੱਸੋ ਦੋਨੇ ਜਣੇ ਵਧੀਆ ਰਹਿੰਦੇ ਹੋ?
ਬਸ ਵਧੀਆ ਵਧੀਆ।
ਠੀਕ ਹੈ ਪੁੱਤ।
ਬਾਈ ਤਾਂ ਨਹੀਂ ਹੁਣ ਬੋਲਦਾ ਹੈਗਾ?
ਨਾ ਨਾ, ਹੁਣ ਤਾਂ ਨਹੀਂ ਬੋਲਦਾ, ਕਦੇ ਕਦਾਈ ਤਾਂ ਚੱਲ ਚੱਲ ਹੀ ਜਾਂਦਾ ਘਰੇ ਤਾਂ, ਜੇ ਭਾਂਡੇ ਹੋਣ ਖੜਕਣਗੇ ਹੀ।
ਚੱਲ ਉਹ ਕਾਹਨੂੰ ਬੋਲਦਾ ਹੈ? ਇਹੀ ਬੋਲਦੀ ਹੈ।
ਉਹ ਤਾਂ ਪਤਾ ਹੀ, ਤਾਂ ਹੀ ਤਾਂ ਮੈਂ ਪਹਿਲਾਂ ਇਹਨੂੰ ਪੁੱਛਿਆ।
ਹਾਂ, ਇਹਦੇ ਸੁਭਾਅ ਦਾ ਪਤਾ ਹੀ ਹੈ।
ਆਹੋ, ਮੈਨੂੰ ਕਹੀ ਜਾਇਆ ਕਰ, ਉਹਦੇ ਮੂਹਰੇ ਨਾ ਕਹਿ ਦੇ, ਉਹ ਹੋਰ ਚਿੜ ਜੂਗਾ।
ਹਾਂ। ਨਹੀਂ ਨਹੀਂ ਪੁੱਤ, ਲੈ ਦੱਸ, ਫਿਰ ਸੱਚੀ ਗੱਲ ਤਾਂ ਕਹੀ ਜਾਂਦੀ ਹੈ, ਦੇਖਿਆ।
ਆਹੋ, ਉਹ ਤਾਂ ਫਿਰ ਮੈਨੂੰ ਮਿਹਣੇ ਦੇਊਗਾ ਵੀ ਤੇਰੇ ਘਰ ਦੇ ਵੀ ਐਂ ਕਹਿੰਦੇ ਵੀ ਇਹ ਬੋਲਦੀ ਆ।
ਹੂੰ।
ਆਹੋ।
ਤੇ ਐਂ ਦੱਸ, ਆ ਤੇਰੀ ਸੱਸ ਤਾਂ ਨਹੀਂ ਬੋਲਦੀ ਕੁਝ?
ਹਮ,
ਨਹੀਂ।
ਨਾ ਨਾ ਮਾਂ, ਸੱਸ ਤਾਂ ਨੀ ਕੁਛ ਬੋਲਦੀ, ਬਸ ਥੋੜਾ ਇੰਨਾ ਤੈਨੂੰ ਪਤਾ ਕੰਮ ਕਾਰ ਇਹ ਤੋਂ ਹੁੰਦਾ ਨੀ ਹੈਗਾ ਕਦੇ ਕਦੇ ਬਸ।
ਹੂੰ ਹੂੰ। ਚੱਲ ਕੋਈ ਨੀ। ਨਹੀਂ ਨਿਆਣੀ ਆ, ਚੱਲ ਉਹ ਕਿੰਨੇ ਕੁ ਦਿਨ ਆ, ਸਾਲ ਛੇ ਮਹੀਨਿਆਂ ਨੂੰ ਵਿਆਹ ਕੇ ਤੋਰ ਦੇਂਗੀ,
ਚਲੋ ਉਹੀ ਤਾਂ।
ਉਹ ਮੈਂ ਤਾਂ ਮੈਂ ਤਾਂ ਕਹਿੰਦੀ ਨਹੀਂ ਹੁੰਦੀ, ਫਿਰ ਮੰਮੀ ਲੜਨ ਲੱਗ ਜਾਂਦੀ ਆ ਉਹਨੂੰ ਕੰਮ ਪਿੱਛੇ, ਕਹਿੰਦੀ ਇਹ ਜਮਾਂ ਹੀ ਕੰਮ ਨਹੀਂ ਕਰਦੀ।
ਕਾਹਦੇ ਵਾਸਤੇ? ਹੂੰ।
ਹੁਣ ਤਾਂ ਮੈਂ ਸਵੇਰੇ ਜਦੋਂ ਜਾਂਦੀ ਹੁੰਦੀ ਹਾਂ ਸਕੂਲ ਤੋਂ ਪਹਿਲਾਂ ਸਾਰਾ ਕੰਮ ਕਰ ਦਿੰਦੀ ਹੁੰਦੀ ਆ, ਤੇ ਅੱਜ ਮੈਂ ਲੇਟ ਹੋ ਗਈ ਸੀ ਥੋੜੀ ਉੱਠਣ ਲੱਗੀ, ਤੇ ਫਿਰ ਸਾਰਾ ਕੰਮ ਮੈਨੂੰ ਛੱਡਣਾ ਪਿਆ ਵਿਚਾਲੇ।
ਚੱਲ ਭਾਈ। ਹਾਂ।
ਚੱਲ ਲੋੜ ਹੀ ਨਹੀਂ ਬਾਈ, ਰਲ ਮਿਲ ਕੇ ਕਰੀ ਜਾਇਆ ਕਰੋ, ਲੋੜ ਹੀ ਨਹੀਂ ਹਨਾ।
ਚੱਲ ਕੋਈ ਨਾ, ਉਹ ਤਾਂ ਉਹਦੀ ਮਾਂ ਹੈ। ਹਾਂ, ਰਲ ਮਿਲ ਕੇ ਹੋ ਜਾਂਦਾ ਪੁੱਤ।
ਹਾਂ,
ਐਵੇਂ ਉਹੀ ਕਹਿਣਗੇ ਵੀ ਪੜ੍ਹੇ ਲਿਖੇ ਤਮਾਸ਼ਾ ਕਰੀ ਜਾਂਦੇ ਲੋਕ, ਤੁਹਾਨੂੰ ਪਤਾ ਲੋਕ ਤਾਂ ਦੇਖਣ ਵਾਲੇ ਨੇ।
ਹਾਂ।
ਸਹੀ ਗੱਲ ਹੈ ਵੀਰੇ, ਤਾਂ ਹੀ ਮੈਂ ਤਾਂ ਬੋਲਦੀ ਨਹੀਂ ਹੁੰਦੀ, ਮੈਂ ਤਾਂ ਸਗੋਂ ਦੋਨਾਂ ਮਾਵਾਂ ਧੀਆਂ ਨੂੰ ਚੁੱਪ ਕਰਾਉਣੀ ਹੁੰਦੀ ਆ।
ਨਾਲੇ ਅਗਲਾ ਕਹਿ ਦਿੰਦਾ ਪਤਾ ਨੀ ਕੁੜੀ ਨੂੰ ਨੀ ਜਰਦੀ ਬਹੂ ਇਹਨਾਂ ਦੀ,
ਹੂੰ।
ਹਾਂ,
ਐ ਹੋ ਜਾਂਦਾ ਹੈ।
ਉਹੀ ਗੱਲ ਆ ਬਈ, ਘਰੇ
ਨਹੀਂ।
ਹਾਂ
ਘਰੇ ਨਾ ਕਰੇ ਤੈਨੂੰ ਕੋਈ ਲੋੜ ਆ? ਆਹ ਦੋ ਤਾਂ ਕੰਮ ਨੇ ਘਰ ਦੇ ਵਿੱਚ ਬਾਈ।
ਹਾਂ ਹਾਂ, ਸਹੀ ਗੱਲ ਹੈ ਪੁੱਤ।
ਹਾਂ, ਨਾ ਨਾ ਵੀਰੇ, ਮੈਂ ਤਾਂ ਕਦੇ ਕੀਤਾ ਨੀ, ਤੈਨੂੰ
ਹਾਂ
ਹਾਂ।
ਪਤਾ ਘਰੇ ਮੈਂ ਤਾਂ ਸਾਰਾ ਕੰਮ ਆਪ ਹੀ ਕਰ ਲੈਂਦੀ ਸੀਗੀ, ਮੈਂ ਤਾਂ ਹੁਣ ਇੱਥੇ ਵੀ ਸਾਰਾ ਕੰਮ ਆਪ ਕਰ ਲੈਂਦੀ ਹਾਂ, ਬਸ ਅੱਜ ਹੀ ਥੋੜੀ ਲੇਟ ਹੋ ਗਈ ਮੈਂ।
ਹਾਂ। ਪਤਾ ਹੀ ਹੈ ਪੁੱਤ ਤੇਰੇ ਕੰਮ ਦਾ ਤਾਂ ਮੈਨੂੰ, ਤੂੰ ਤਾਂ ਖਵਾਉਂਦੀ ਨੀ ਕਿਸੇ ਤੋਂ।
ਹਾਂ। ਨਾ ਮੈਨੂੰ ਹੁਣ ਤੁਸੀਂ ਐਂ ਦੱਸੋ ਦੋਨੇ ਜਣੇ, ਤੁਸੀਂ ਕਿਵੇਂ ਅਚਾਨਚੱਕ ਜੇ ਆ ਗਏ, ਕਿਉਂ?
ਚੱਲ ਫਿਰ ਵੀ ਹੈਂ,
ਕਿਉਂ ਅਸੀਂ ਆ ਨਹੀਂ ਸਕਦੇ ਗੇ?
ਨਹੀਂ ਨਹੀਂ, ਆ ਤਾਂ ਸਕਦੇ ਹੋ, ਮੈਂ ਅੱਗੇ ਤਾਂ ਦੱਸ ਕੇ ਆਉਣੇ ਹੁੰਦੇ ਅੱਜ।
ਓਏ ਓਏ ਭੈਣੇ, ਉਹ ਤਾਂ ਤਾਂ ਆ ਗਏ ਸੀ ਅੱਜ, ਕੁਛ ਤਾਂ ਤੈਨੂੰ ਛੁੱਟੀ ਸੀ, ਚੱਲ ਭਾਈ ਤਾਂ ਆ ਗਏ।
ਹਮ, ਹਾਂ ਹਾਂ।
ਕੁਛ ਭਾਈ ਹੁਣ ਤੈਨੂੰ ਪਤਾ ਮੈਂ ਵੀ ਭਾਈ ਕੰਮ ਕਾਰ ਜਿਹਾ ਦੇਖਦਾ ਫਿਰਦਾ, ਹੁਣ ਤੈਨੂੰ ਵੀ ਪਤਾ ਭੈਣੇ ਕਿਸੇ ਦੀ ਗੁਲਾਮੀ ਜਿਹੀ ਹੁੰਦੀ ਨੀ ਗੀ ਮੇਰੇ ਤੋਂ।
ਮੈਂ ਤੈਨੂੰ ਦੱਸਦੀ ਹਾਂ,
ਲੈ ਵਧੀਆ, ਫਿਰ ਤਾਂ ਕੰਮ ਕਰ ਤਾਂ ਦੇਖਦਾ ਫਿਰਦਾ ਇਹ।
ਜਗਦੇਵ ਨੀ ਇਹਦਾ ਦੋਸਤ ਜਿਹੜਾ
ਆਪਣੇ ਦੇ।
ਪਿੰਡ ਵਾਲਾ।
ਅੱਛਾ ਅੱਛਾ, ਹਾਂ, ਉਹ ਜਿਹਨੇ ਮਾਸਟਰ ਦੇ ਪੇਪਰ 'ਚ ਨਿਕਲੇ ਜਿਹਦੇ।
ਹਾਂ ਹਾਂ।
ਹਾਂ, ਉਹ ਵੀ ਵਿਚਾਰਾ ਰਹਿ ਹੀ ਗਿਆ, ਕਾਹਦਾ ਮਾਸਟਰ, ਹਰ ਵਾਰ ਨੰਬਰਾਂ ਪਿੱਛੇ ਰਹਿ ਜਾਂਦਾ, ਪਰਸੈਂਟੇਜ ਚੱਕ ਲੈਂਦੇ ਨੇ
ਤੇ
ਹਾਏ।
ਵੱਧ।
ਤੇ ਉਹ ਨਾ ਕਹਿੰਦੇ ਵੀ ਆਪਦਾ ਕੰਮ ਚਲਾਉਣਾ ਕੋਈ, ਆ ਬੈਂਕ ਨਹੀਂ ਹੁੰਦੀ ਜਿਹੜੀ ਫਾਸਟ ਫੂਡ ਜੀ ਵਾਲੀ।
ਅੱਛਾ। ਹਾਂ ਹਾਂ, ਅੱਜ ਕੱਲ੍ਹ ਬਥੇਰਾ ਕੰਮ ਚੱਲਿਆ, ਹਾਂ।
ਹਾਂ, ਤੇ ਇਹ ਕਹਿੰਦਾ ਸੀ ਵੀ ਰਲ ਕੇ ਦੋਨੇ ਜਣੇ ਆਪਾਂ ਉਹ ਕੰਮ ਕਰ ਲਈਏ ਜੀ।
ਫਿਰ ਤਾਂ ਵਧੀਆ, ਹੋਰ ਕੀ ਭਾਲਦੇ ਹੋ ਮੰਮੀ, ਆਪਦੇ ਬਿਜ਼ਨਸ ਦਾ ਬਹੁਤ ਫਾਇਦਾ, ਇੰਨਾ ਤਾਂ ਸਾਡੇ ਤੋਂ ਨਹੀਂ ਕਮਾਇਆ ਜਾਂਦਾ ਜਿੰਨੇ ਆ ਕਿ ਪ੍ਰਾਈਵੇਟ ਵਾਲੇ ਕਮਾ ਲੈਂਦੇ ਆ, ਬਿਜ਼ਨਸ ਵਾਲੇ ਕਮਾ ਲੈਂਦੇ ਆ।
ਕਿਉਂ ਮਾਂ, ਦੇਖ ਲਿਆ ਬਸ।
ਹਾਂ, ਇਹ ਤਾਂ ਗੱਲ ਠੀਕ ਹੈ ਪੁੱਤ। ਉਹ ਤਾਂ ਮੈਂ ਤਾਂ ਦੇਖ ਲਿਆ ਪੁੱਤ, ਪਰ ਜਿਹੜੀ ਗੱਲ ਹੈ ਉਹੀ ਹੈ ਥੋੜੀ ਜਿਹੀ ਗੱਲ ਪੈਸਿਆਂ ਦੀ।
ਹੂੰ। ਅੱਛਾ, ਕਿਵੇਂ, ਕੀ ਗੱਲ?
ਹਾਂ।
ਉਹ ਗੱਲ ਭੈਣੇ ਆਏ ਆ ਜੀ, ਹੁਣ ਤੈਨੂੰ ਵੀ ਪਤਾ, ਚੱਲ ਮਾਂ ਕਹਿੰਦੀ ਜੇ ਚਾਲੀ ਪੰਜਾਹ ਹਜ਼ਾਰ ਦੀ ਗੱਲ ਹੁੰਦੀ ਫਿਰ ਤਾਂ ਚੱਲ ਆਂਢ ਗੁਆਂਢ ਚੋਂ ਕਿਸੇ ਫੜੇ ਜਾਂਦੇ ਆ ਹਨਾ।
ਹਾਂ।
ਹੁਣ ਤੈਨੂੰ ਪਤਾ ਹੁਣ ਜਦੋਂ ਮਾਂ ਬਿਮਾਰ ਹੋਈ ਉਦੋਂ ਵੀ ਤੈਂ ਸਹਾਇਤਾ ਕੀਤੀ, ਤੈਨੂੰ ਪਤਾ ਰਿਸ਼ਤੇਦਾਰ ਤਾਂ ਆਪਣੇ ਆਪਣੇ ਕੋਈ ਆ ਕੇ ਨਹੀਂ ਖੜਦਾ, ਠੀਕ ਹੈ ਨਾ।
ਹੂੰ। ਆਹੋ, ਉਹ ਤਾਂ ਤੂੰ ਐਂ ਦੇਖ, ਮੇਰੇ ਵਿਆਹ ਵੇਲੇ ਕਿਸੇ ਨੇ ਨੀ ਮਦਦ ਕੀਤੀ, ਕੋਈ ਚਾਰ ਹਜ਼ਾਰ ਕੋਈ ਪੰਜ ਹਜ਼ਾਰ ਦੀ ਮਦਦ ਵੀ ਨਹੀਂ ਕੀਤੀ ਕਿਸੇ ਨੇ ਮੈਨੂੰ।
ਹਾਂ, ਇਹ ਤਾਂ ਬਾਈ ਲੋਕ ਸੁੱਖ ਜਿੱਦਾਂ ਆ ਕੇ ਖੜ ਜਾਂਦੇ ਨੇ, ਹਾਂ
ਕਿੱਥੇ ਪੁੱਤ। ਹਾਂ।
ਖੜ ਜਾਂਦੇ, ਖਾਣ ਨੂੰ ਤਾਂ ਬਥੇਰਾ ਆ ਜਾਂਦੇ ਨੇ।
ਦੁੱਖ 'ਚ। ਹੁਣ ਗੱਲ ਭੈਣੇ ਆਏ ਹੈਗੀ, ਮੈਂ ਨਾ ਕੰਮ ਦੇਖਦਾ ਫਿਰਦਾ ਸੀਗਾ ਤੇ ਕੁਦਰਤੀ ਵਿਚਾਰਾ ਮੈਨੂੰ ਉਹ ਬੀਚ 'ਚ ਮਿਲ ਗਿਆ।
ਹਾਂ ਹਾਂ, ਮੈਨੂੰ ਲੱਗਦਾ। ਹਾਂ ਹਾਂ।
ਉਹ ਕਹਿੰਦਾ ਆਪਾਂ ਰਲ ਮਿਲ ਕੇ ਦੋਵੇਂ ਕੰਮ ਹੀ ਤੋਰ ਲੈਂਦੇ ਆ।
ਨਹੀਂ ਫਿਰ ਤਾਂ ਵਧੀਆ ਸਲਾਹ, ਉਹ ਕਹਿੰਦੇ ਨੇ ਰੱਬ ਆਪ ਹੀ ਬੋੜਦਾ ਹੁੰਦਾ ਵੀ।
ਤੇ ਹਨਾ
ਹਾਂ ਪੁੱਤ, ਬੋਰਡ ਦਾ ਤਾਂ
ਹਾਂ
ਬਈ ਉਹ ਐਂ ਕਹਿੰਦਾ ਕਹਿੰਦਾ ਕਿ ਆਪਾਂ ਹਾਥੀ ਜਿਹਾ ਲੈ ਲਾਂਗੇ ਛੋਟਾ, ਉਹਦੇ ਸਾਰਾ ਬਣਿਆ ਬਣਾਈ ਮਿਲ ਜੂਗਾ ਬਈ।
ਆਪ ਹੈ ਬਸ ਹੁਣ।
ਹਾਂ।
ਠੀਕ ਆ, ਕਹਿੰਦਾ ਆਪਾਂ ਉਹਤੇ ਕੰਮ ਤੋਰ ਲਾਂਗੇ ਫਾਸਟ ਫੂਡ ਦਾ।
ਨਹੀਂ ਤੂੰ ਮੈਨੂੰ ਐਂ ਦੱਸ ਵੀ ਤੁਹਾਨੂੰ ਕਿੰਨੇ ਪੈਸਿਆਂ ਦੀ ਲੋੜ ਆ?
ਉਹ ਪੈਸਿਆਂ ਦੀ ਉਹੀ ਦੱਸ ਰਿਹਾ ਬਈ, ਹੁਣ ਤਾਂ ਦੋ ਲੱਖ ਕੁ ਰੁਪਏ ਦਾ ਲੱਗੀ ਜਾਊ, ਦੋ ਜਾਂ ਤਿੰਨ ਦੇ ਵਿੱਚ ਵਿੱਚ।
ਅੱਛਾ।
ਹੁਣ ਪੈਸਿਆਂ ਦੇ ਮਾਰੀ ਆਈ ਜੀ ਤੁਹਾਡੇ ਕੋਲ ਵੀ ਚੱਲ ਪੈਸੇ ਹਨਾ।
ਹੁਣ ਇਹ ਕਹਿੰਦਾ ਸੀ, ਮੈਂ ਆਖਿਆ ਆਪਾਂ ਥੋੜਾ ਆਪਣੀ ਧੀ ਤੋਂ ਐਂ ਮੈਂ ਪੈਸੇ ਮੰਗ ਸਕਦੇ ਹਾਂ, ਜੇ ਇਹਨਾਂ ਨੂੰ ਪਤਾ ਲੱਗ ਗਿਆ ਅਗਲੇ ਕਹਿਣਗੇ ਪੇਕਿਆਂ ਨੂੰ ਕਮਾਈ ਖਵਾਈ ਜਾਂਦੀ ਹੈ।
ਹੂੰ ਹੂੰ ਚੱਲ ਕੋਈ ਨਾ ਮਾਂ,
ਹਾਂ
ਮਾਂ ਆਪਾਂ ਕਿਹੜਾ ਬਗਾਨੇ ਥਾਂ ਲੈਣੇ, ਆਪਣੀ ਭੈਣ ਕੋਲੋਂ ਲੈ ਰਹੇ ਹੈਗੇ।
ਚੱਲ ਕੋਈ ਨੀ, ਤੁਸੀਂ ਨਾ ਬੋਲੋ। ਮੈਂ ਕਹਿੰਦੀ ਸੀ ਚੱਲ ਪੈਸੇ ਦੀ ਮਦਦ ਤਾਂ ਮੈਂ ਕਰ ਦੂੰਗੀ ਹਨਾ, ਵੀ ਹੁਣ ਇੱਕੋ ਦਮ ਤਾਂ ਮੇਰੇ ਕੋਲ ਵੀ ਇਕੱਠੇ ਤਾਂ ਨਹੀਂ ਜੁੜੇ ਹੈਗੇ, ਤੈਨੂੰ ਪਤਾ ਵਿਆਹ ਵੇਲੇ ਵੀ ਲੱਗ ਗਏ ਕਿੰਨੇ ਪੈਸੇ ਆਪਣੇ ਹਨਾ।
ਹਾਂ ਪੁੱਤ, ਹਾਂ ਹਾਂ
ਤੇ ਉਦੋਂ ਬਾਅਦ ਚ ਹੁਣ ਆਹ ਮੰਮੀ ਜਦੋਂ ਮੈਂ ਤੁਹਾਨੂੰ ਦਿੱਤੇ ਸੀਗੇ ਕੁਛ ਕੁ ਅਸੀਂ ਗੱਡੀ ਲੈ ਲਈ ਸੀਗੀ, ਹੁਣ ਉਹਦੀਆਂ ਕਿਸ਼ਤਾਂ ਵੀ ਭਰਦੇ ਹਾਂ ਅਸੀਂ ਹਨਾ।
ਹਾਂ। ਚੱਲ ਪੁੱਤ ਉਹ ਤਾਂ ਵਧੀਆ, ਗੱਡੀ ਤਾਂ ਲੈ ਲਈ, ਆਪਦੀ ਚੀਜ਼ ਬਣੀ ਆ ਘਰ
ਚਲੋ ਉਹ
ਹਾਂ
ਦੀ।
ਤਾਂ ਠੀਕ ਆ ਭੈਣੇ, ਪਰ ਤੈਨੂੰ ਵੀ ਪਤਾ ਹੁਣ ਜੇ ਮੇਰੇ ਲਵੇ ਹੁੰਦੇ ਨਾ ਭੈਣੇ, ਹੁਣ ਤੈਨੂੰ ਪਤਾ ਜਿਹੜੇ ਮਾੜੇ ਮੋਟੇ ਮਾਂ ਨੇ ਜੋੜੇ ਸੀ ਵਿਚਾਰੇ ਨੇ ਪੈਸੇ, ਉਹ ਤੇਰੇ ਵਿਆਹ ਵਿਆਹ ਤੇ ਲੱਗੇ।
ਹਾਂ
ਚੱਲ ਕੋਈ ਨਾ ਵੀਰੇ, ਫਿਰ ਤੂੰ ਕਾਹਤੋਂ ਫਿਕਰ ਕਰਦਾ? ਕੋਈ ਗੱਲ ਨੀ, ਤੇਰੀ ਭੈਣ ਇੰਨੀ ਜੋਗੀ ਤਾਂ ਹੈਗੀ ਆ ਕਿ ਤੇਰੀ ਮਦਦ ਕਰਦੀ ਹਨਾ। ਬਾਕੀ ਮੈਂ ਤੇਰੇ ਵੀਰੇ ਨਾਲ ਸਲਾਹ ਕਰੂੰਗੀ ਹੈ ਤੇ।
ਉਹ ਤਾਂ ਐ ਨਾ ਕਹੇ ਜੀ।
ਬਾਈ ਤਾਂ ਨਹੀਂ ਕੁਛ ਕਹਿੰਦਾ ਹੈਗਾ?
ਨਾ ਨਾ, ਉਹਨੇ ਤਾਂ ਕੀ ਕਹਿਣਾ, ਸਗੋਂ ਉਹ ਤਾਂ ਮੈਨੂੰ ਕਹਿੰਦਾ ਹੁੰਦਾ ਵੀ ਤੂੰ ਮਾੜਾ ਮੋਟਾ ਉਹਨੂੰ ਕਹਿ ਕੋਈ ਆਪਦਾ ਕੰਮ ਕਾਰ ਸ਼ੁਰੂ ਕਰੇ, ਐ ਤੁਰਿਆ ਫਿਰਦਾ।
ਗੱਲ ਇੰਨੀ ਹੈ ਪੁੱਤ ਵੀ ਅਸੀਂ ਚੱਲ ਜੇ ਮਦਦ ਕਰ ਵੀ ਦੇਵੇਂਗੀ ਵੀ ਮੋੜਾਂਗੇ ਪੈਸੇ, ਅਸੀਂ ਰੱਖਦੇ ਨਹੀਂ।
ਹਾਂ ਬਾਈ ਤੈਨੂੰ ਪਤਾ ਜਦੋਂ ਕੰਮ ਚੱਲ ਪਿਆ ਬਾਈ, ਮੈਂ ਤਾਂ ਕਿਤੇ ਨਾ ਬਸ ਅਸੀਂ ਤਾਂ ਦੋ ਹੀ ਬਾਈ, ਉਹ ਹੋਇਆ ਕਰੂਗਾ ਇੱਕ ਮੈਂ ਹੋਇਆ ਕਰੂੰਗਾ, ਕੋਈ ਰੱਖ ਲਾਂਗੇ ਤੀਜਾ ਬੰਦਾ ਹਨਾ, ਨਹੀਂ
ਹਾਂ
ਹਮ,
ਲੋੜ ਨਹੀਂ ਕਿਤੇ ਚੌਂਕ ਚ ਰੱਖ ਕੇ ਖੜ ਜਾਂਗੇ। ਨਹੀਂ ਯਾਰ ਤੈਨੂੰ ਪਤਾ ਬਾਈ ਜਿਹੜੇ ਟੂਰਨਾਮੈਂਟ ਨੇ ਕਬੱਡੀ ਦੇ ਉੱਥੇ ਵਗ ਜਾ ਕਰਾਂਗੇ।
ਤੂੰ ਕਾਹਤੋਂ ਐਂ ਕਰੀ ਜਾਨਾ? ਕੋਈ ਗੱਲ ਨਹੀਂ, ਮੈਂ ਤੇਰੀ ਭੈਣ ਹੀ, ਅੱਗੇ ਕਿਵੇਂ ਚੀਜ਼ ਆ ਹੱਕ ਨਾਲ ਮੰਗ ਲੈਂਦਾ ਸੀ, ਮੈਨੂੰ ਤਾਂ ਭੈਣੇ ਇੰਨੇ ਪੈਸੇ ਚਾਹੀਦੇ ਆ, ਹੁਣ ਵੀ ਤੂੰ ਹੱਕ ਨਾਲ ਮੰਗ, ਕੋਈ ਗੱਲ ਨੀ, ਮੈਂ ਆਪੇ ਕਰਕੇ ਦੇਊਂਗੀ ਤੈਨੂੰ।
ਓਏ ਉਹ ਭੈਣੇ ਹੱਕ ਉਦੋਂ ਹੁੰਦਾ ਭੈਣ ਤੇ ਜਦੋਂ ਆਪਦੇ ਘਰੇ ਹੋਵੇ, ਹੁਣ ਤੂੰ ਬਗਾਨੀ ਹੋ ਗਈ ਨਾ।
ਹੁਣ ਬਗਾਨੇ ਵਾਸਤੇ ਪੁੱਤ ਤੂੰ।
ਅੱਛਾ।
ਹਾਂ
ਹੂੰ।
ਹਾਂ, ਹੁਣ ਤੈਨੂੰ ਰੋਬ ਨਾਲ ਕਹਿ ਨਹੀਂ ਸਕਦੇ ਅਸੀਂ ਕੁਝ।
ਤੇ ਆਹੀ ਗੱਲ ਕਰਨ ਭੈਣੇ ਤੇਰੇ ਕੋਲ ਆ ਗਏ। ਤੇ ਨਾਲ ਇੱਕ ਗੱਲ ਹੋਰ ਆ, ਤੂੰ ਆਪਦੇ ਘਰੇ ਕਲੇਸ਼ ਨਾ ਪਾ ਲਈ, ਠੀਕ ਹੈ ਨਾ?
ਨਾ ਨਾ ਵੀਰੇ, ਮੈਂ ਇਹਨਾਂ ਦੀ ਰਾਏ ਕਰ ਲੈ ਕੇ ਫੇਰ ਹੀ ਤੁਹਾਨੂੰ ਗਾਂਹ ਜਵਾਬ ਦੇਵਾਂਗੀ।
ਤੂੰ ਪਹਿਲਾਂ ਲਾਡੀ ਨਾਲ ਰਾਇ ਕਰੀ, ਠੀਕ ਹੈ?
ਹੂੰ
ਤੇਰੀ ਸੱਸ ਨਾਲ ਚੱਲ ਜੇ ਤੂੰ ਦੱਸਣਾ ਦੱਸ ਦੀ, ਕੋਈ ਗੱਲ ਨਹੀਂ, ਆਪਾਂ ਕਿਹੜਾ ਵੀ ਮੁੱਕਰਨੇ ਆ ਪੈਸੇ,
ਹੂੰ।
ਹਾਂ
ਹੱਥਦਾਰ ਹੀ ਲੈਣੇ ਆ।
ਨਾ ਨਾ, ਕੋਈ ਗੱਲ ਨਹੀਂ ਮਾਂ, ਤੁਸੀਂ ਬੇਫਿਕਰ ਰਹੋ।
ਹਾਂ
ਮੈਂ ਵੀ ਚਾਹੁੰਦੀ ਆ ਵੀ ਮੇਰਾ ਭਰਾ ਦਾ ਕੋਈ ਕੰਮ ਚੱਲ ਪਏ, ਚੱਲ ਕੋਈ ਆਪਦੇ ਪੈਰਾਂ ਤੇ ਸਟੈਂਡ ਹੋ ਜੇ, ਕੋਈ ਚਾਰ ਪੈਸੇ ਕਮਾ ਕੇ ਕੋਈ ਘਰ ਤੇ ਲਾ ਲੇ ਆਪਦੇ ਤੇ, ਘਰ ਬਣੂਗਾ ਤਾਂ ਕਿ ਵਿਆਹ ਹੋਊਗਾ।
ਜੇ ਬਾਈ ਉਹ ਇਹੋ ਜੀ ਗੱਲ ਹੋਈ, ਜੇ ਤੁਹਾਨੂੰ ਐਂ ਲੱਗਦਾ ਬਾਈ ਵਿਆਜ ਲਾ ਲਿਓ, ਇਹੀ ਕਰ ਸਕਦੇ।
ਚੱਲ ਕੋਈ ਨਾ ਪੁੱਤ, ਘਰ ਤੇ ਵੀ। ਹਾਂ
ਓਹੋ ਵੀਰੇ, ਤਾਂ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਮੈਂ ਆਪਦੇ ਭਰਾ ਨੂੰ ਵਿਆਜ ਲਾਉਂਗੀ? ਲੈ ਮੰਮੀ, ਕਮਲੀਆਂ ਗੱਲਾਂ ਕਰਦਾ ਇਹ।
ਪਰ ਪਰ ਤੇਰੀ ਸੱਸ ਨੂੰ ਵੀ ਦੱਸੀ, ਸਾਰੇ ਪਰਿਵਾਰ 'ਚ ਤੁਸੀਂ ਬੈਠ ਕੇ ਰਾਇ ਕਰੀ।
ਕੋਈ ਗੱਲ ਨਹੀਂ, ਡੈਡੀ ਜੀ ਹੁਣ ਤਾਂ ਮਤਲਬ ਗਏ ਹੋਏ ਨੇ ਤੀਰਥ ਯਾਤਰਾ ਤੇ।
ਹਾਂ ਚੱਲ ਕੋਈ ਨਾ, ਜਦੋਂ ਆ ਗਏ ਉਦੋਂ ਗੱਲ ਕਰ ਲਿਓ ਤੁਸੀਂ ਸਾਰੇ ਪਰਿਵਾਰ 'ਚ ਰਾਇ ਕਰਕੇ ਵੀ।
ਹਾਂ ਤੇ
ਐਂ ਕਹਿੰਦੇ ਸੀ ਮੰਮੀ ਹੋਰੀ ਫੇਰ ਸਾਨੂੰ ਪੈਸੇ ਦੇਈ, ਨਹੀਂ ਇਹੋ ਜਿਹਾ ਕਦਮ ਨਾ ਹੋਵੇ ਕਿਤੇ ਵੀ ਤੇਰੇ ਤੇ ਉਲਟੀ ਪੈ ਜੇ ਕੋਈ ਗੱਲ ਵੀ ਤੂੰ ਪੇਕਿਆਂ ਨੂੰ ਆਸਾ ਤੋਂ ਚੋਰੀਆਂ ਪੈਸੇ ਦੇ ਤੇ ਤਾਂ ਚੋਰੀਆਂ ਆਏ ਸੀ ਉਹ ਆਏ, ਸੌ ਗੱਲਾਂ ਕਰਨ ਅਗਲੇ।
ਹਮ, ਹਮ।
ਹੋਰ
ਨਾ ਨਾ ਮਾਂ, ਪਹਿਲੀ ਗੱਲ ਤਾਂ ਮੈਨੂੰ ਪਤਾ ਹੀ ਜਵਾਬ ਹੀ ਨਹੀਂ ਦਿੰਦੇ ਕਿ ਤੁਹਾਨੂੰ ਪਤਾ ਤੁਸੀਂ ਹੁਣ ਆਪਦਾ ਕੰਮ ਸ਼ੁਰੂ ਕਰਨ ਵਾਲਾ ਕਿਉਂ ਕੋਈ ਜਵਾਬ ਦੇਊਗਾ ਹਨਾ।
ਹਾਂ ਹਾਂ ਪੁੱਤ ਹਾਂ।
ਚਲ ਕੋਈ ਗੱਲ ਨੀ ਮਾਂ, ਤੁਸੀਂ ਵੀਰੇ ਜਮਾਂ ਹੀ ਫਿਕਰ ਨਾ ਕਰਿਓ, ਮੈਂ ਰਾਇ ਕਰਕੇ ਨਾ ਕਰੀ ਤੇਰੇ ਵੀਰੇ ਨਾਲ ਤੇ ਨਾਲੇ ਘਰਦਿਆਂ ਨਾਲ ਰਾਇ ਕਰਕੇ ਫੇਰ ਮੈਂ ਤੈਨੂੰ ਕੋਈ ਜਵਾਬ ਦੇਊਂਗੀ ਅੱਗੇ ਹਨਾ। ਬਾਕੀ ਕੋਈ ਗੱਲ ਨਹੀਂ ਜੇ
ਹਾਂ,
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਬਾਈ
ਹਾਂ
ਹੋਰ ਕੀ ਹਾਲ ਹੈ?
ਕੀ ਹਾਲ ਹੈ ਬਾਈ?
ਠੀਕ ਹੈ।
ਠੀਕ ਹੋ?
ਖੇਤ ਗਿਆ ਸੀ ਪੁੱਤ?
ਹਾਂਜੀ, ਖੇਤ ਗਿਆ ਸੀਗਾ।
ਆਜੋ ਬੈਠੋ ਬਾਈ।
ਹਾਂ ਬੈਠ ਕੇ।
ਬਸ ਬਸ, ਬੈਠੇ ਬੈਠੇ।
ਹਾਂ ਹਾਂ
ਹੋਰ ਬਾਈ?
ਹਾਂ ਠੀਕ ਹੈ, ਵਧੀਆ। ਤੁਸੀਂ ਦੱਸੋ ਕਿਵੇਂ ਗੇੜਾ ਮਾਰਿਆ?
ਲੈ ਕਿਉਂ ਬਾਈ ਆ ਨਹੀਂ
ਕੋਈ ਮਿਲਣ ਆ ਗਏ ਮੰਮੀ ਨੇ ਅੱਜ।
ਅੱਛਾ,
ਸਕਦੇ?
ਹਾਂ
ਨਹੀਂ ਮੈਂ ਕੋਈ ਦੱਸ ਦਿੰਦੇ, ਮੈਂ ਤਾਂ ਆਪ ਹੁਣ ਸਿੱਧਾ ਖੇਤੋਂ ਆਈ ਆ ਗਿਆ, ਨਹੀਂ ਕੁਛ ਲਿਆਉਂਦਾ
ਕਾਹਨੂੰ ਬਾਈ?
ਚੱਲ ਕੋਈ ਨਾ ਪੁੱਤ, ਲੈ
ਕਿਹਾ ਸੀ ਭੈਣ ਨੇ, ਕਹਿੰਦੀ ਖੇਤ ਗਿਆ ਹੋਇਆ ਕਹਿੰਦੀ ਸਵੇਰ ਦਾ।
ਖਾ ਪੀ ਕੇ। ਅੱਛਾ ਅੱਛਾ।
ਹਾਂ
ਲਿਆਉਣ ਨੂੰ ਕਿਹੜਾ ਕੋਈ ਬਗਾਨੇ ਘਰੇ ਆਏ ਆ, ਹੈ ਆਪਦਾ ਘਰ ਹੈ।
ਨਹੀਂ ਐ ਨਹੀਂ ਨਹੀਂ, ਉਹ ਤਾਂ ਚਾਹ ਚੂ ਪਿਆਤੀ ਸੀ, ਹਰਪ੍ਰੀਤ ਤੋਂ ਦੁਕਾਨ ਤੋਂ ਮੰਗਾ ਲਿਆ ਸੀ ਸਮਾਨ।
ਹਾਂ
ਅੱਛਾ।
ਕਾਹਨੂੰ ਬਾਈ, ਅੱਜ ਛੁੱਟੀ ਕਰਕੇ ਆ ਗਏ ਨਾ ਅੱਜ, ਚੱਲ ਮੈਂ
ਹਾਂ
ਅੱਛਾ ਅੱਛਾ।
ਭੈਣ ਨੂੰ ਛੁੱਟੀ ਆ ਤਾਂ ਕਰਕੇ ਚੱਲ ਜਾਈ ਮੈਂ ਕਿਹਾ ਬਾਈ।
ਚਲੋ ਵਧੀਆ ਕੀਤਾ ਬਾਈ ਤੁਸੀਂ ਆ ਗਏ। ਇਹ ਵੀ ਬੜਾ ਕਰੀ ਜਾਂਦੀ ਸੀ, ਯਾਦ ਜਿਹਾ ਕਰਦੀ ਹੁੰਦੀ ਆ ਕਿ ਵੀ ਮੈਂ ਜਾ ਕੇ ਆਉਣਾ, ਜਾ ਕੇ ਆਉਣਾ। ਹੁਣ ਤੁਸੀਂ ਕਿਹੜਾ ਮਾਰ ਗਏ, ਚੱਲ ਇੰਨਾ ਕੁ ਨਾ ਖੁਸ਼ ਹੋ ਜੂਗੀ।
ਪੁੱਤ ਠੀਕ ਹੋ ਕੇ ਬੈਠ ਜਾ।
ਹਾਂ, ਨਹੀਂ ਨਹੀਂ, ਬਸ ਆ ਪੈਰ ਪੂਰ ਨਾ ਬਾਹਰ ਲਿਬੜੇ ਹੋਏ ਆ ਤਾਂ ਕਰਕੇ।
ਅੱਛਾ।
ਹਾਂ, ਬਸ ਧੋ ਕੇ ਆਉਣਾ ਤਾਂ ਫਿਰ ਬਹਿ ਜਾਣਾ, ਤੁਸੀਂ ਕਰੋ
ਹਾਂ, ਕੋਈ ਨਾ
ਨਾ ਕੋਈ ਓਹੋ
ਗੱਲਾਂ ਬਾਤਾਂ।
ਪੁੱਤ, ਧੋਇਆ ਮੂੰਹ ਹੱਥ।
ਕੋਈ ਹਾਂ, ਚੱਲ ਤੁਸੀਂ
ਹਾਂ,
ਹਾਂ ਹਾਂ,
ਚਾਹ, ਮੈਂ ਚਾਹ ਚੁ ਫਿਰ ਲਿਆਉਂਗੀ ਬਾਅਦ ਚ ਤੁਹਾਡੇ ਵਾਸਤੇ।
ਹੋਰ ਕੀ ਹੈ।
ਹਾਂ।
ਕੋਈ ਨਾ।
ਚੱਲ ਕਰੋ ਗੱਲਾਂ ਬਾਤਾਂ, ਬਸ ਆ ਗਿਆ ਮੈਂ ਪੰਜ ਮਿੰਟਾਂ ਦੀ, ਬਸ ਕੱਪੜੇ
ਕੋਈ ਨਾ ਬਾਈ,
ਠੀਕ ਹੈ
ਨਹੀਂ ਕੋਈ
ਕੋਈ ਨਾ ਬਾਈ, ਕੋਈ ਨਾ।
ਪੁੱਤ।
ਗੱਲ ਨੀ। ਚਲੋ ਕੋਈ ਨਾ, ਮੈਂ ਆਪੇ ਗੱਲ ਕਰ ਲੂੰਗੀ ਹਨਾ ਫਿਰ।
ਕੀ ਕਰੇ, ਤੂੰ ਆਪੇ ਕਰ ਲਈ ਗੱਲ ਪੁੱਤ, ਅਸੀਂ ਕਰਦੇ ਗੱਲ ਸੋਹਣੇ ਨਹੀਂ ਲੱਗਦੇ।
ਹੂੰ। ਨਾ ਨਾ, ਕੋਈ ਗੱਲ ਨੀ।
ਜਿਵੇਂ ਇਹਨਾਂ ਨੇ ਕਿਹਾ ਨਾ, ਤੂੰ ਸਾਨੂੰ ਫੋਨ ਤੇ ਦੱਸ ਦੀ, ਤੂੰ ਇਹਨਾਂ ਤੇ ਜ਼ੋਰ ਨਾ ਪਾਈ ਵੀ ਠੀਕ ਹੈ ਮੇਰੇ ਭਰਾ ਨੂੰ ਪੈਸੇ ਦੇਣੇ ਹੀ ਦੇਣੇ ਆ।
ਹੂੰ। ਨਾ ਨਾ, ਕੋਈ ਗੱਲ ਨੀ ਮੰਮੀ, ਰਾਇ ਕਰਕੇ ਘਰਦਿਆਂ ਦੀ ਹਨਾ ਫੇਰ ਹੀ ਤੁਹਾਨੂੰ ਦੱਸੂਗੀ ਮੈਂ ਹਨਾ।
ਹਾਂ ਹਾਂ ਹਾਂ।
ਹਾਂ ਹਾਂ,
ਬਾਕੀ ਕੋਈ ਗੱਲ ਨੀ ਵੀਰੇ, ਤੂੰ ਬੇਫਿਕਰ ਰਹਿ, ਮੈਂ ਤੈਨੂੰ ਕਿਤੇ ਨਾ ਕਿਤੇ ਹੱਲ ਜ਼ਰੂਰ ਕਰਕੇ ਦੇਊਂਗੀ।
ਕੋਈ ਨਾ ਭੈਣੇ। ਕਿਉਂ ਮਾਂ, ਤੈਨੂੰ ਕਿਹਾ ਸੀ ਨਾ,
ਐ ਤਾਂ ਪੁੱਤ ਮੈਨੂੰ ਪਤਾ ਹੈ, ਪਰ ਮਾਵਾਂ ਤਾਂ ਸੋਚਦੀਆਂ ਧੀਆਂ ਵਾਸਤੇ। ਹਾਂ,
ਤੈਨੂੰ ਕਿਹਾ ਸੀ ਆਪਣੀ ਕੁੜੀ ਆਪ ਦੁੱਖ ਹੋ ਸਹਿ ਲੂਗੀ।
ਕੋਈ ਨੀ, ਜਦੋਂ ਇਹਦਾ ਕੰਮ ਚੱਲ ਪਿਆ ਨਾ ਹੈਂ, ਤਾਂ ਦੁੱਗਣੇ ਲਾਉਂਗੀ ਮੈਂ।
ਉਹ ਲੈ ਲਈ ਬਾਈ, ਜਿੰਨੇ ਮਰਜ਼ੀ ਲੈ ਲਈ।
ਤੇਰੇ ਹੀ ਆ ਸਾਰੇ ਪੈਸੇ ਹੈਂ, ਦੱਸ।
ਤਾਂ ਹੀ ਤਾਂ ਕਹਿੰਦੀ ਆ, ਤਾਂ ਮੈਨੂੰ ਹੀ ਲਾਲਚ ਹੈ ਤਾਂ।
ਮੈਨੂੰ ਆਏ ਆ ਪੁੱਤ, ਜੇ ਇਹਦਾ ਕੰਮ ਧੰਦਾ ਚੱਲ ਜੇ, ਚੱਲ ਇਹਦਾ ਵਿਆਹ ਕਰ ਦਈਏ।
ਸਹੀ ਗੱਲ ਆ ਮੰਮੀ, ਹੁਣ
ਹਾਂ,
ਮਾਂ ਤਾਂ
ਤੂੰ ਵੀ ਔਖੀ ਆ ਵਿਚਾਰਾ ਨੇ ਇਹ ਵੀ।
ਹੋਰ
ਮਾਂ ਤਾਂ ਬਸ ਵਿਆਹ ਦੇ ਗੱਲ ਪੜੀ ਹੈ ਮੇਰੇ, ਵਿਆਹ ਕਰਾ ਲਾ, ਵਿਆਹ ਕਰਾ ਲਾ। ਕਰਵਾ ਲੂੰ ਮਾਂ, ਪਹਿਲਾਂ ਸੈੱਟ ਦਾ ਹੋ ਜਾ ਕਿਤੇ ਪਾਸੇ।
ਕੋਈ ਨਾ, ਸੈੱਟ ਹੁੰਦਾ ਰਹੇਗਾ, ਮਾਵਾਂ ਨੂੰ ਫਿਕਰ ਹੁੰਦਾ ਹੀ ਹੈ।
ਹੂੰ ਲੈ ਫੜ।
ਚੱਲ
ਹਾਂ ਨਾ
ਨਾ ਆਪ ਫਿਰ ਜਦੋਂ ਫੂਕਾ ਮਾਰਦਾ, ਅਗਲੀ ਆਪੇ ਆ ਕੇ ਤੈਨੂੰ ਲਾ ਕੇ ਦਿਆ ਕਰੂ ਤੱਤੀਆਂ ਤੱਤੀਆਂ।
ਉਹ ਕੋਈ ਨਾ ਭੈਣੇ, ਮੈਨੂੰ ਸਾਰਾ ਫਿਕਰ ਆ, ਠੀਕ ਆ ਨਾ।
ਚਲੋ ਚਲ ਕੋਈ ਨੀ।
ਨਾ ਇਹ ਕਹਿ ਜਾਂਦਾ। ਹਾਂ, ਚੱਲ ਚੰਗਾ ਪੁੱਤ।
ਜੀ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹੂੰ ਕੋਈ ਨਹੀਂ, ਫਿਰ ਕਰ ਲੈਨੇ ਆਂ, ਅੰਦਰ ਬੈਠ ਕੇ ਕਰ ਲੈਨੇ, ਚੱਲ ਆ ਜਾ।
ਉਹ ਨਹੀਂ ਨਹੀਂ, ਅੰਦਰ ਤਾਂ ਬੇਬੇ ਬੈਠੀ ਆ, ਬੇਬੇ ਸਾਹਮਣੇ ਨਹੀਂ ਗੱਲ ਕਰਨੀ।
ਕਿਉਂ, ਇਹ ਜੀ ਕਿਹੜੀ ਗੱਲ ਹੈ?
ਉਹ ਕੁਲਦੀਪ ਹੋਰੇ ਆਏ ਸੀ ਨਾ, ਤੇ ਕੁਲਦੀਪ ਨੇ ਮੈਨੂੰ ਦੱਸਿਆ, ਕਹਿੰਦਾ ਉਹਨਾਂ ਨੇ ਕੋਈ ਕੰਮ ਸ਼ੁਰੂ ਕਰਨਾ ਆਪਦਾ, ਆਹ ਫੂਡ ਵੈਨ ਨਹੀਂ ਹੁੰਦੀ ਜਿਹੜੀ, ਵੀ ਆਪਦੇ ਯਾਰ ਦੋਸਤ ਨਾਲ ਰਲ ਕੇ ਕੰਮ ਕਰਨਾ ਉਹਨੇ।
ਹਾਂ। ਫਾਸਟ ਫੂਡ ਦਾ?
ਹਾਂ, ਵੀ ਆਹ ਵੈਨ ਨਹੀਂ ਲਾਉਂਦੇ ਹੁੰਦੇ ਆਹ ਸ਼ਹਿਰਾਂ 'ਚ ਆਪਾਂ ਦੇਖੀਆਂ ਕਿੰਨੀਆਂ, ਤੇ ਵਧੀਆ ਚੱਲਦਾ ਹੁੰਦਾ ਇਹ ਕੰਮ।
ਹਾਂ ਹਾਂ ਹਾਂ, ਆਹੋ।
ਹੁਣ ਨੌਕਰੀ ਤੈਨੂੰ ਮਿਲਦੀ ਨਹੀਂ ਹੈਗੀ ਗੀ, ਤੇ ਵਧੀਆ ਗੱਲ ਹੀ ਹੈ ਜੇ ਕੋਈ ਆਪਦਾ ਕੰਮ ਸ਼ੁਰੂ ਕਰ ਲੂਗਾ, ਕੋਈ ਚਾਰ ਪੈਸੇ ਜੋੜ ਕੇ ਘਰ ਬਣਾ ਲੂ ਚੱਜ ਦਾ ਤੇ।
ਨਹੀਂ, ਗੱਲ ਤਾਂ ਵਧੀਆ, ਫਿਰ ਬਣਾਉਣਾ ਕਰਨਾ ਸਾਰਾ ਕੁਛ ਇਹਨੂੰ ਆਉਂਦਾ?
ਨਾ ਉਹ ਤਾਂ ਕੋਈ ਕਹਿੰਦੇ ਸੀ ਵੀ ਨਾਲ ਇਹਦੇ ਇੱਕ ਮੁੰਡਾ ਹੋਰ ਸਾਡੇ ਪਿੰਡ ਚੋਂ ਹੀ ਆ, ਵੀ ਉਹ ਸਾਰਾ ਸਿਸਟਮ ਆਪੇ ਕਰੂਗਾ ਲੋਟ, ਵੀ ਸ਼ਾਇਦ ਕਿਸੇ ਨੂੰ ਬੁਲਾਉਣਗੇ ਖਾਣ ਪੀਣ ਵਾਸਤੇ ਬਣਾਉਣ ਵਾਸਤੇ ਤਾਂ।
ਹਾਂ ਹਾਂ। ਯਾਰ ਦੋ ਜਣੇ ਨੇ ਸਾਂਝੀ ਕਰਨੀ ਆ, ਫਿਰ ਸਿਸਟਮ ਚੱਲ ਲੋਟ ਨਹੀਂ ਆਦਾ, ਕੱਲਾ ਕਰ ਲੇ। ਕੀ ਬਚੂਗਾ ਤੇ ਕੀ ਇਹ ਹੈ।
ਨਹੀਂ ਨਹੀਂ, ਫਿਰ ਉਹ ਹੀ ਲੱਗਦਾ, ਉਹ ਕਹਿੰਦਾ ਸੀ ਉਹਨਾਂ ਦੇ ਯਾਰ ਦੋਸਤਾਂ ਨੇ ਖੋਲਿਆ ਕਿਸੇ ਨੇ, ਕਹਿੰਦੇ ਵਧੀਆ ਬਚਦਾ ਪੈਸਾ, ਕੰਮ 'ਚ ਹੈਗਾ ਪੈਸਾ ਇਹ 'ਚ।
ਹਾਂ ਹਾਂ। ਅੱਛਾ, ਚੱਲ ਵਧੀਆ ਫਿਰ। ਫਿਰ ਹਾਂ, ਗੱਲ ਦੱਸ, ਗੱਲ ਕੀ ਕਹਿੰਦੀ ਸੀ?
ਉਹ ਮੈਨੂੰ ਥੋੜਾ ਕਹਿੰਦਾ ਵੀ ਪੈਸਿਆਂ ਦੀ ਮਦਦ ਕਰ ਦਿਓ, ਦੋ ਕੁ ਲੱਖ ਰੁਪਈਆ ਕਹਿੰਦਾ ਸੀ ਵੀ ਜੇ ਭੈਣੇ ਤੂੰ ਕਰ ਦੇ ਤਾਂ। ਹੁਣ ਤੁਹਾਨੂੰ ਪਤਾ ਹੀ ਘਰ ਦੇ ਹਾਲਾਤਾਂ ਨੂੰ ਤਾਂ ਵੀ ਦੋ ਲੱਖ ਤਾਂ ਵਿਚਾਰਾ ਇਹਨਾਂ ਕੋਲ ਕਿੱਥੇ ਪਿਆ ਹੈ, ਵੀ ਆਪਾਂ ਕੋਈ ਮਦਦ ਕਰ ਦਿੰਦੇ।
ਹੂੰ ਹੂੰ ਹੂੰ।
ਉਹ ਕਹਿੰਦਾ ਸੀ ਵੀ ਭੈਣੇ ਮੈਂ ਮੋੜ ਦੂੰਗਾ ਜਦੋਂ ਮੇਰਾ ਕੰਮ ਚੱਲ ਪਿਆ।
ਫਿਰ ਯਾਰ ਹੁਣ ਤਾਂ ਪੈਸੇ ਹੈ ਨਹੀਂ, ਫਿਰ ਫਸਲ ਵੀ ਮੈਨੂੰ ਲੱਗਦਾ ਅਪ੍ਰੈਲ ਚ ਜਾ ਕੇ ਆਊਗੀ ਹੈਂ, ਆੜ੍ਹਤੀਏ ਤੋਂ ਉਦੋਂ ਫੜ ਸਕਦੇ ਆ ਪੈਸੇ।
ਫਿਰ ਹੁਣ ਕੁਛ ਤਾਂ ਕਰਨਾ ਹੀ ਪਊਗਾ ਆਪਾਂ ਨੂੰ ਫਿਰ। ਹੁਣ ਐਂ ਜਵਾਬ ਵੀ ਨੀ ਦਿੱਤਾ ਜਾਂਦਾ, ਵਿਚਾਰੇ ਨੇ ਕੰਮ ਸ਼ੁਰੂ ਕਰਨਾ, ਮੈਨੂੰ ਆਇਆ ਵਿਚਾਰੇ ਦਾ ਕੁਛ ਬਣ ਜਾਊਗਾ ਹੈ।
ਚੱਲ ਇਹ ਤਾਂ ਵਧੀਆ ਗੱਲ ਹੈ, ਚੱਲ ਵਧੀਆ ਆਦੇ ਪੈਰਾਂ ਤੇ ਖੜਾ ਹੋ ਜਾਊਗਾ। ਮੇਰੀ ਗੱਲ ਸੁਣ ਯਾਰ, ਹੈ ਤੇ ਤਨਖਾਹ ਆਉਂਦੀ ਹੈ ਨਾ, ਕਿਸੇ ਨੂੰ ਕੁਛ ਦੱਸਣ ਦੀ ਲੋੜ ਨਹੀਂ, ਬੇਬੇ ਨੂੰ ਵੀ ਦੱਸਣ ਦੀ ਲੋੜ ਨਹੀਂ।
ਹਾਂਜੀ।
ਉਹਦਾ ਬੇਬੇ ਨੂੰ ਦੱਸ ਵੀ ਦਈਏ, ਬੇਬੇ ਬੋਲਦੀ ਨਹੀਂ ਹੁਣ, ਠੀਕ ਹੈ ਨਾ? ਮੋੜਨਗੇ ਤਾਂ ਹੈਗੀ ਪੈਸੇ ਕਿ ਮੋੜਦੇ ਨਹੀਂ?
ਨਾਲ ਨਾਲ ਮੋੜਨਗੇ ਤਾਂ ਵਿਚਾਰੇ ਹੈਗੇ ਹੀ ਕਹੀ ਜਾਂਦੇ, ਕਹਿੰਦੇ ਕੋਈ ਗੱਲ ਨੀ ਭੈਣੇ, ਅਸੀਂ ਵੀ ਰੱਖਣਾ ਥੋੜਾ ਤੇਰਾ ਕੋਈ ਪੈਸਾ।
ਹਾਂ, ਬਸ ਫਿਰ ਤੇਰੀ ਤਨਖਾਹ ਦੇ ਵਿੱਚੋਂ ਆਪਾਂ ਕਿਸ਼ਤ ਭਰ ਦਿਆ ਕਰਾਂਗੇ।
ਹੂੰ।
ਐਂ ਕਰ, ਇੱਥੇ ਨਾ ਆਇਆ ਬੈਂਕ ਵਾਲੇ ਆ, ਹੈਂ, ਉਹ ਲੋਨ ਦਿੰਦੇ ਆ ਤਨਖਾਹ ਤੇ।
ਹਾਂ।
ਜਿਵੇਂ ਤੇਰੀ ਤਨਖਾਹ ਆਉਂਦੀ ਹੈ ਨਾ, ਸੈਲਰੀ ਸੈਲਰੀ ਅਕਾਊਂਟ ਤੇ ਲੋਨ ਦਿੰਦੇ ਆ।
ਹੂੰ ਹੂੰ ਹੂੰ। ਚਲ ਦੇਖ ਲੈਂਦੇ ਹਾਂ ਫਿਰ।
ਫਿਰ ਤੂੰ ਐਂ ਕਰ, ਮੈਨੂੰ ਡਾਕੂਮੈਂਟ ਜੇ ਫੜਾ ਦੇ ਕੇਰਾਂ, ਮੈਂ ਸਿੰਬਲ ਸੁੰਬਲ ਚੈੱਕ ਕਰਾਇਆ ਹੋਊਗਾ।
ਤੇ ਨਹੀਂ ਮੈਂ ਕਹਿੰਦੀ ਆ, ਇੰਨਾ ਲੋਨ ਕਰਾਉਣ ਨਾਲੋਂ ਤਨਖਾਹ ਤੇ ਤੇ ਆਪਾਂ ਗੋਲਡ ਤੇ ਹੀ ਕਰਾ ਲੈਂਦੇ ਹਾਂ।
ਹਾਂ।
ਗੋਲਡ ਪਿਆ ਮੇਰਾ ਨਾਲ ਮੰਮੀ ਕਿਆ।
ਯਾਰ ਕਾਹਨੂੰ, ਮੇਰੀ ਗੱਲ ਸੁਣ, ਕੱਲ ਨੂੰ ਕੋਈ ਫੰਕਸ਼ਨ ਆ ਗਿਆ, ਉੱਥੇ ਗੋਲਡ ਪਾ ਤਾਂ ਲੇਂਗੀ? ਹੈਂ, ਦੋ ਲੱਖ ਰੁਪਇਆ ਪਤਾ ਨਹੀਂ ਕਦੋਂ ਨੂੰ ਭਰ ਕੇ ਆਪਾਂ ਛਡਾਵਾਂਗੇ, ਕਰਾਂਗੇ ਇਹ ਉਹ। ਇਹਨੂੰ ਕੱਲ ਨੂੰ ਫੰਕਸ਼ਨ ਆ ਗਿਆ, ਫਿਰ ਬੇਬੇ ਕਹੂਗੀ ਕਿੱਥੇ ਆ, ਫਿਰ ਦੱਸ, ਫਿਰ ਲੜਾਈ ਨੂੰ ਥਾਂ ਆਊਗਾ।
ਤੇ ਲੋਨ
ਠੀਕ ਹੈ, ਗੋਲਡ ਗਾਲ ਨੂੰ ਅੱਛਾ।
ਤੇ ਆਪਾਂ ਬੇਬੇ ਤੇ ਬਾਪੂ ਨਾਲ ਲੜਾਈ ਕਰ ਲਾਂਗੇ।
ਉਹ ਯਾਰ ਕਿਸੇ ਨਾਲ ਰਾਇ ਕਰਨ ਦੀ ਕੋਈ ਲੋੜ ਨਹੀਂ, ਬਸ ਜਿਵੇਂ ਤੈਨੂੰ ਮੈਂ ਕਹਿ ਤਾ ਨਾ, ਬਾਹਰ ਦੀ ਬਾਹਰ ਲੋਨ ਹੋ ਜਾਊਗਾ ਯਾਰ। ਆਪਾਂ ਉਹਨਾਂ ਤੋਂ ਪੈਸੇ ਫੜ ਕੇ ਉਹਨਾਂ ਨੂੰ ਦੇ ਦਾਂਗੇ, ਕਿਸ਼ਤ ਭਰੀ ਚੱਲਾਂਗੇ, ਪੈਸੇ ਲੈ ਜਾਣਗੇ। ਦੋ ਲੱਖ ਰੁਪਏ ਨਾਲੇ ਆਪਣਾ ਜਮਾ ਦਾ ਜਮਾ ਇੱਧਰਲੇ ਪਾਸੇ।
ਚਲ ਫਿਰ ਐਂ ਕਰ ਲੈਂਦੇ ਹਾਂ, ਤੁਹਾਡੀ ਰਾਏ ਵੀ ਠੀਕ ਆ।
ਹੈਂ, ਹੋਰ ਹੁਣ
ਹਾਂ, ਫਿਰ ਆਪਾਂ ਕੱਲ ਨੂੰ ਪਤਾ ਕਰ ਆਵਾਂਗੇ ਆ ਕੇ।
ਨਹੀਂ, ਤੂੰ ਮੈਨੂੰ ਫੜਾ ਦੇ ਡਾਕੂਮੈਂਟ ਜਾਂ ਮੈਂ ਸ਼ਹਿਰ ਹੀ ਜਾਨਾ ਗਾ ਹੁਣ।
ਬਸ ਠੀਕ ਹੈ ਫਿਰ, ਮੈਂ ਤੁਸੀਂ ਐਂ ਕਰੋ ਚਾਹ ਪਾਣੀ ਪੀਓ, ਮੈਂ ਤੁਹਾਨੂੰ ਡਾਕੂਮੈਂਟ ਕੱਢ ਕੇ ਦਿੰਦੀ ਹਾਂ।
ਹਾਂ ਹਾਂ ਹਾਂ, ਕਿ ਅੱਜ ਤਾਂ ਲੋਨ ਕਰਕੇ ਦਿੰਦੇ ਨਹੀਂਗੇ। ਠੀਕ ਹੈ, ਉਹ ਗੱਲ ਆਇਆ ਬਸ ਵੀ ਇੱਕ ਸਿੰਬਲ ਜੇ ਹੁੰਦੇ ਆ ਇਹਨਾਂ ਦੇ ਕੋਈ, ਉਹ ਚੈੱਕ ਕਰਕੇ ਦੱਸ ਦੇਣਗੇ ਵੀ ਇਹ ਤੇ ਪਾਸ ਹੁੰਦਾ ਲੋਨ ਕਿ ਨਹੀਂ ਹੁੰਦਾ।
ਨਹੀਂ ਨਹੀਂ, ਅੱਜ ਤਾਂ ਹੁਣ ਮੇਰੀ ਗੱਲ ਸੁਣ, ਮੈਂ ਮੈਂ ਤਾਂ ਹੀ ਤਾਂ ਹੀ ਕਹਿੰਦੀ ਸੀ ਲੋਨ ਤੇ ਤਾਂ ਹਜੇ ਦਸ ਪੰਦਰਾਂ ਦਿਨ ਲੱਗਣਗੇ ਤੇ ਗੋਲਡ ਤੇ ਆਪਾਂ ਨੂੰ ਨਾਲ ਦੀ ਨਾਲ ਪੈਸੇ ਮਿਲ ਜਾਣਗੇ।
ਉਹ ਕੋਈ ਨਹੀਂ, ਫਿਰ ਕਾਹਲੀ ਕਾਹਦੀ ਹੈ? ਉਹਨੂੰ ਕਹ ਮੇਰੀ ਗੱਲ ਸੁਣ, ਜਿਹੜਾ ਇਹੋ ਜਿਹਾ ਕੰਮ ਹੁੰਦਾ ਨਾ, ਆਪਾਂ ਬਿਜ਼ਨਸ ਤੋਰਨਾ ਹੁੰਦਾ, ਉਹਦੇ ਵਿੱਚ ਕਾਹਲੀ ਨਹੀਂ ਕਰੀਦੀ ਹੁੰਦੀ।
ਨਹੀਂ ਉਹਨੇ ਤਾਂ ਨਹੀਂ ਕਿਹਾ ਕਾਹਲੀ ਦਾ ਕੋਈ ਕੰਮ ਵੀ।
ਹਾਂ, ਬਸ ਫਿਰ ਤੂੰ ਨਾ ਐਵੇਂ ਅ, ਪੈਰਾਂ ਥੱਲੇ ਸਰੋਂ ਜਮਾਇਆ ਕਰ।
ਚਲੋ ਕੋਈ ਗੱਲ ਨਹੀਂ, ਤੁਸੀਂ ਪਤਾ ਕਰਿਓ ਹਨਾ।
ਹਾਂ, ਚੱਲ ਚੱਲ।
ਬਾਈ ਦਾ ਫੋਨ। ਹੈਲੋ।
ਹੈਲੋ।
ਹਾਂ ਬਾਈ।
ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਬਾਈ?
ਠੀਕ ਹੈ, ਵਧੀਆ। ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਹਾਂ ਹਾਂ ਬਾਈ, ਠੀਕ ਹੈ। ਹੋਰ ਆਪਣੇ ਦੱਸ, ਠੀਕ ਹੈ ਪਰਿਵਾਰ?
ਹਾਂ, ਸਾਰੇ ਵਧੀਆ। ਭਾਈ ਕੀ ਕਰੀ ਜਾਂਦੇ ਸੀਗੇ?
ਕੁਛ ਨੀ ਬਾਈ, ਬਸ ਕੱਪੜੇ ਕੁਪੜੇ ਧੋ ਕੇ ਬਹਿ ਗਈ ਦਮ ਲੈਣ।
ਅੱਛਾ ਅੱਛਾ, ਹੋਰ ਘਰੇ ਸਾਰੇ ਰਾਜੀ ਖੁਸ਼ੀ?
ਹਾਂ ਹਾਂ ਬਾਈ, ਵਧੀਆ ਵਧੀਆ, ਤੂੰ ਸੁਣਾ।
ਚਲੋ ਵਧੀਆ ਚਾਹੀਦਾ। ਹਾਂ, ਬਸ ਠੀਕ ਠਾਕ ਆ, ਵਧੀਆ। ਭਾਈ ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਹੈਗੀ।
ਹਾਂ ਬਾਈ, ਦੱਸੋ।
ਐ ਫੋਨ ਤੇ ਤਾਂ ਨਹੀਂ ਮੈਂ ਦੱਸ ਸਕਦਾ, ਤੇ ਤੂੰ ਮਾੜਾ ਜਿਹਾ ਮੇਰੇ ਕੋਲੇ ਆ ਇੱਥੇ।
ਕਿਵੇਂ, ਖੈਰ ਸੁੱਖ ਤਾਂ ਹੈਗੀ?
ਬਸ ਖੈਰ ਸੁੱਖੀ ਆ, ਬਸ ਤੂੰ ਅਗਲੀ ਬੱਸ ਤੇ ਚੜਿਆ ਘਰੇ ਆ ਬਈ।
ਅੱਜ ਹੀ ਆਵਾਂ?
ਅੱਜ ਹੀ ਆ। ਆ ਤੇਰੇ ਭਤੀਜੇ ਨੇ ਤਾਂ ਮੇਰੇ ਗਲ 'ਚ ਪੁੱਠਾ ਦੇਣਾ ਕੀਤਾ ਹੋਇਆ ਹੈਗਾ।
ਅੱਛਾ।
ਹਾਂ।
ਚੱਲ ਠੀਕ ਹੈ ਫਿਰ ਬਾਈ, ਆ ਜਾਨੀ ਆ ਮੈਂ ਤੇਰੇ ਕੋਲੇ, ਘੰਟੇ ਕੁ ਚ ਹੀ ਆ ਗਈ।
ਹਾਂ, ਘੰਟੇ ਤੱਕ ਆ ਜਾ ਫਿਰ, ਕੋਈ ਗੱਲ ਨਹੀਂ, ਹੱਥ ਮੈਂ ਛੱਡ ਦੂੰ ਮੋਟਰਸਾਈਕਲ ਤੇ।
ਚੱਲ ਕੋਈ ਨੀ ਕੋਈ ਨੀ, ਆ ਜਾਨੀ।
ਹਾਂ, ਦੋਹੇ ਮਾਂ ਪੁੱਤ ਮੈਨੂੰ ਤਾਂ ਮੂੰਹ ਬਣਾਈ ਬੈਠੇ ਆ।
ਕਾਹਦੇ ਪਿੱਛੇ ਬਣਾ ਲਿਆ?
ਕੋਈ ਨੀ, ਮੈਂ ਤੈਨੂੰ ਦੱਸਦਾ ਸਾਰੀ ਗੱਲ ਆ ਕੇ ਇੱਥੇ। ਨਾ ਤਾਂ ਉਹ ਰੋਟੀ ਫੜਾਉਂਦੀ ਹੈ, ਨਾ ਇਹ ਪ- ਬੋਲਦਾ ਚੱਜ ਨਾਲ।
ਇਹਨਾਂ ਦੇ ਮੂੰਹ ਨੀ।
ਕੋਈ ਨਹੀਂ ਬਾਈ, ਮੈਂ ਆ ਕੇ ਕਰਦੀ ਆ ਗੱਲ। ਰੋਟੀ ਫੜਾਉਣ ਨੂੰ ਤੂੰ ਕੁਛ ਗਮਾਉਂਦਾ ਤਾਂ ਹੈ ਨਹੀਂ, ਇਹਨਾਂ ਦਾ ਬਣਾਉਣਾ ਹੀ ਹੈ।
ਹਾਂ।
ਕੋਈ ਨਹੀਂ, ਆਉਣੀ ਆ ਮੈਂ ਤੇਰੇ ਕੋਲੇ, ਘੰਟੇ 'ਚ ਹੀ ਆ ਗਈ।
ਠੀਕ ਆ।
ਚੰਗਾ ਬਾਈ। ਲੈ, ਹੁਣ ਕੀ ਗੱਲ ਆ, ਵਿਚਾਰੇ ਜਵਾਕ ਨੂੰ ਤਪਾਈ ਜਾਂਦੇ। ਨੀ ਹਰਪ੍ਰੀਤ, ਹਰਪ੍ਰੀਤ!
ਹਾਂ ਮਾਂ।
ਉਰੇ ਆ।
ਆ ਗਈ। ਕੀ ਹੋ ਗਿਆ?
ਜਾ ਮੈਨੂੰ ਨਾਲ ਤਾਂ ਪੈਸੇ ਲਿਆ ਕੇ ਦੇ ਅੰਦਰੋਂ।
ਪੈਸੇ ਕਾਹਦੇ ਵਾਸਤੇ?
ਮੈਂ ਜਾਣਾ ਤੇਰੇ ਨਾਨਕੀ, ਤੇਰੇ ਮਾਮੇ ਦਾ ਫੋਨ ਆਇਆ ਸੀ, ਪਤਾ ਨਹੀਂ ਕੀ ਗੱਲ ਲੜ ਕੇ ਕਹਿੰਦਾ ਹੁਣੇ ਹੁਣ ਆ ਘੰਟੇ ਦੇ ਵਿੱਚ ਵਿੱਚ ਆ ਜਾ ਛੇਤੀ। ਮੁੰਡੇ ਨੇ ਨਾ
ਨਾ ਇਹੋ ਜਿਹੀ ਗੱਲ ਕੀ ਹੋ ਗਈ? ਪੁੱਛ ਤਾਂ ਲੈਂਦੀ ਮਾੜਾ ਜਿਹਾ।
ਪੁੱਛਿਆ ਸੀ, ਦੱਸਿਆ ਨਹੀਂ। ਕਹਿੰਦਾ ਮੁੰਡੇ ਨੇ ਮੇਰੇ ਗਲ ਗੂਠਾ ਦੇ ਰੱਖਿਆ, ਨਾ ਤੇਰੀ ਮਾਮੀ ਰੋਟੀ ਫੜਾਉਂਦੀ ਐ।
ਮੁੰਡੇ ਨੇ?
ਹਾਂ।
ਮਾਮੀ ਰੋਟੀ ਵੀ ਨਹੀਂ ਫੜਾਉਂਦੀ?
ਨਾ, ਫੜਾਉਂਦੀ ਨਹੀਂ।
ਮੈਂ ਚੱਲਾਂ ਨਾਲ?
ਤੂੰ ਤਾਂ ਰਹਿ ਘਰੇ, ਘਰੇ ਹੈ ਨਹੀਂ ਕੋਈ, ਤੇ ਨਾਲ ਤਾਂ ਮੈਨੂੰ ਪੈਸੇ ਲਿਆ ਦੇ ਤੇ ਨਾਲੇ ਮੈਨੂੰ ਤੂੰ ਇੱਕ ਸੂਟ ਪਾ ਦੇ ਮੇਰਾ ਉੱਥੋਂ ਲਿਫਾਫੇ 'ਚ ਕੀ ਹੈ।
ਹਾਂ।
ਹੁਣ ਜੇ ਨਾ ਆਇਆ ਗਿਆ, ਮੈਂ ਤੜਕੇ ਆ ਜੂ।
ਚੱਲ ਮੈਂ ਸੂਟ ਤਾਂ ਲਿਆ ਦਨੀ, ਪਾ ਦਨੀ, ਪੈਸੇ ਵੀ ਲਿਆ ਦਨੀ ਆ। ਤੇ ਮੈਂ ਤਾਂ ਇਹ ਕਹਿੰਦੀ ਸੀ ਇਕੱਲੀ ਕਿੱਧਰ ਜਾਏਂਗੀ, ਮੈਂ ਚੱਲ ਪਾਣੀ ਆ ਨਾਲ।
ਪੁੱਤ ਫਿਰ ਘਰੇ ਵੀ ਕੋਈ ਨਹੀਂ, ਹੁਣ ਮਨਿੰਦਰ ਹੈ ਨਹੀਂ ਘਰੇ, ਲਾਡੀ ਹੈ ਨਹੀਂ ਘਰੇ, ਤੇ ਤੂੰ ਘਰੇ ਰਹਿ ਤੇ ਮੈਂ ਜਾਨੀ ਆ। ਨਾਲੇ ਉਹਨਾਂ ਨੂੰ ਉਹ ਆ ਕੇ ਆਖਣਗੇ ਕਿੱਧਰ ਗਈਆਂ ਮਾਮਾ ਧੀਆਂ। ਉਹਨੂੰ ਕਹਿਦੀ ਆਖ ਵੀ ਮਾਮਾ ਢਿੱਲਾ ਜਿਹਾ ਹੋਇਆ ਪਿਆ ਸੀ, ਤਾਂ ਕਰਕੇ ਫੋਨ ਆ ਗਿਆ। ਆਏ ਨਾ ਦੱਸੀ ਮਨਿੰਦਰ ਨੂੰ ਵੀ ਜਾਂ ਮਾਮੇ ਨਾਲ ਮਾਮੀ ਲੜਦੀ ਹੈ ਜਾਂ ਮੁੰਡਾ ਲੜਦਾ।
ਨਾ ਨਾ, ਨਹੀਂ ਦੱਸਦੀ।
ਆਹੋ।
ਚੱਲ ਜਾ ਕੇ ਉੱਥੇ ਫੋਨ ਕਰਦੀ, ਚੰਗਾ, ਦੱਸਦੀ ਕੀ ਗੱਲ ਹੋਈ ਹੈ ਮੈਨੂੰ।
ਮੈਂ ਮੈਂ ਤੈਨੂੰ ਪੜਦੇ ਨਾ ਦੱਸੂਗੀ, ਜੇ ਉਹ ਕੋਲੇ ਹੋਈ ਤਾਂ ਵੀ ਆਸੇ-ਪਾਸੇ ਹੋ ਜੀ, ਬਹਾਨੇ ਜਿਹੇ ਨਾਲ ਲੈ ਕੇ ਫੋਨ।
ਹੂੰ। ਚੰਗਾ।
ਉਹਦੇ ਸਾਹਮਣੇ ਕੋਈ ਨਾ ਇਹੋ ਜਿਹੀ ਗੱਲ ਕਰੀ, ਇਸ ਚੀਜ਼ ਦਾ ਆਪਾਂ ਨੂੰ ਮਿਹਣਾ ਹੈ।
ਨਹੀਂ ਨਹੀਂ, ਫਿਕਰ ਨਾ ਕਰ ਬੇਬੇ, ਮੈਂ ਕੋਈ ਗੱਲ ਨਹੀਂ ਕਰਦੀ ਭਾਬੀ ਅੱਗੇ, ਠੀਕ ਹੈ?
ਚੱਲ ਜਾ, ਮੇਰੇ ਪੈਸੇ ਲਿਆ ਕਿਹਦੇ ਨਾਲ ਤਾਂ ਮੈਨੂੰ ਕੱਢ ਕੇ ਤੇ ਨਾਲੇ ਆਉਣੀ ਆ, ਚੱਲ।
ਹਾਂ, ਮੈਂ ਲਿਆਉਣੀ ਆ। ਆ ਜਾ ਤੂੰ ਵੀ, ਇੱਧਰ ਹੀ ਲੈ ਜੀ।
ਹੁਣ ਮੈਂ ਦੱਸ ਤੈਨੂੰ ਕਿੱਥੋਂ ਪੈਸੇ ਹਰੇ ਕਰ ਦਿਆਂ, ਤੂੰ ਤਾਂ ਮੇਰੇ ਸਿਰ ਤੇ ਚੜ ਕੇ ਬੈਠ ਜਾਨਾ ਗਾ ਰੋਜ਼ ਹੀ।
ਬਾਪੂ, ਕੋਈ ਤਾਂ ਹੱਲ ਕਰ ਹੁਣ ਫਿਰ, ਜੇ ਮੇਰੇ ਬੈਂਡ ਐਕਸਪਾਇਰ ਹੋ ਗਏ ਮੈਂ ਕਿੱਧਰ ਨੂੰ ਜਾਊਂ?
ਯਾਰ ਫਿਰ ਉਦੋਂ ਸੋਚਣਾ ਸੀ, ਉਦੋਂ ਸੋਚਣਾ ਸੀ ਤੂੰ। ਪਹਿਲਾਂ ਘਰ ਤੇ ਪੈਸੇ ਲਵਾਤੇ, ਮੋਟਰਸਾਈਕਲ ਤੇ ਲਵਾਤੇ, ਤੇ ਹੁਣ ਕਹੀ ਜਾਨਾ ਬਾਹਰ ਲਾਉਣਾ ਤੇ ਮੈਂ ਦੱਸ ਇੰਨਾ ਕਿੰਨੇ ਕਿੱਥੋਂ ਲਿਆਵਾਂ?
ਤੇ ਫਿਰ ਉਦੋਂ ਤੇਰੀ ਹਾਮੀ ਤਾਂ ਭਰਾਈ ਸੀ, ਫੇਰ ਹੀ ਆਈਲੈਟਸ ਕਰਨ ਲੱਗਿਆ ਸੀ ਮੈਂ, ਕੋਈ ਆਪਦੀ ਮਰਜ਼ੀ ਨਾਲ ਤਾਂ ਕਰਨੀ।
ਉਹ ਮੈਨੂੰ ਕੀ ਪਤਾ ਸੀਗਾ ਵੀ ਇੰਨੇ, ਉਹ ਤਾਂ ਐ ਸੀਗਾ ਦਸ ਪੰਦਰਾਂ ਸਰ ਜੂਗਾ, ਹੁਣ ਪੱਚੀ ਤੀਹ ਕਹੀ ਜਾਣਾ, ਪੱਚੀ ਤੀਹ ਲੱਖ ਰੁਪਏ ਲੱਗੂਗਾ। ਫਿਰ ਤਾਂ ਬਸ ਤੂੰ ਹੀ ਰਹਿ ਗਿਆ, ਕੀ ਕਮਾਈਆਂ ਕਰੇਂਗਾ? ਸਾਰੀ ਤਾਂ ਜਿਹੜੀ ਕੀਤੀ ਕਰਾਈ ਆ ਉਹ ਤੂੰ ਐਂ ਉਡਾ ਦੇਂਗਾ।
ਉਹ ਨਹੀਂ ਉੱਡਦੀ, ਜਦੋਂ ਉਧਰ ਕਮਾਉਣ ਲੱਗ ਗਿਆ ਮੈਂ ਤੇਰੇ ਆਪੇ ਮੋੜ ਦੂੰਗਾ, ਤੂੰ ਨਾ ਟੈਨਸ਼ਨ ਲੈ।
ਮੋੜ ਦੂੰਗਾ, ਜਦੋਂ ਤੂੰ ਕਮਾਏਂਗਾ ਉਹ ਦੇਖੀ ਜਾਊਗੀ। ਤੇਰੀ ਭੂਆ ਆਉਂਦੀ ਹੈ ਭਾਈ, ਉਹਨੂੰ ਪੁੱਛੋ।
ਆ ਪਏ ਆ। ਮੈਨੂੰ ਤਾਂ ਸਤਿ ਸ੍ਰੀ
ਠੀਕ ਆ ਭੂਆ।
ਸਤਿ ਸ਼੍ਰੀ ਅਕਾਲ।
ਅਕਾਲ। ਹੋਰ ਬਾਈ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਮੈਨੂੰ ਇੰਨੀ ਟੈਨਸ਼ਨ, ਇੰਨੀ ਟੈਨਸ਼ਨ ਆ ਕਿ ਐਸੇ ਟਾਈਮ ਆ ਜਾ। ਕੀ ਗੱਲਬਾਤ ਆ ਇਹ ਜੀ?
ਆ ਬੈਠਾ ਤੇਰੇ ਮੂਹਰੇ, ਪੁੱਛ ਲੈ ਕੀ ਗੱਲਬਾਤ ਹੈ। ਕਰ ਲੈ ਗੱਲ ਬਾਈ ਆਪਦਾ ਹੁਣ।
ਕੀ ਕਰਤਾ ਇਹਨੇ?
ਭੂਆ, ਉਹ ਤਾਂ ਥੋੜੇ ਬੈਂਡ ਜੇ ਆ ਗਏ ਸੀ ਮੇਰੇ, ਮੈਂ ਪੈਸੇ ਜੇ ਘਟਦੇ ਸੀ, ਮੈਂ ਬਾਪੂ ਨੂੰ ਕਿਹਾ ਆਪਾਂ ਭੂਆ ਤੋਂ ਪੁੱਛ ਲੈਂਦੇ ਹਾਂ, ਇਹਨੇ ਤਾਂ ਸਰਕਾਰੀ ਮੁਲਾਜ਼ਮ ਆ ਘਰੇ, ਕਰ ਦੂਗਾ।
ਆਈਲੈਟਸ ਕਰ ਲਈ, ਚੱਲ ਮੈਂ ਕਰਵਾਤੀ, ਪੈਸੇ ਲਾ ਤੇ। ਪਹਿਲਾਂ ਤਾਂ ਉਦੋਂ ਕੋਠੀ ਤੇ ਪੈਸੇ ਲਵਾਏ। ਮੈਂ ਤਾਂ ਆਪਦੀ ਮਨ ਮਰਜ਼ੀ ਦੀ ਚੀਜ਼ ਲੈਣੀ ਹੈ, ਮੈਂ ਤਾਂ ਸੋਫੇ ਵੀ ਮਨ ਮਰਜ਼ੀ ਦੇ ਲੈਣੇ, ਮੇਰਾ ਤਾਂ ਬੈੱਡ ਵੀ ਅੱਡ ਬਣਾ ਕੇ ਦਿਓ, ਉਹ ਬਣਾ ਕੇ ਦਿੱਤਾ। ਫੇਰ ਮੋਟਰਸਾਈਕਲ ਵਧੀਆ ਲੈਣਾਗਾ, ਮੋਟਰਸਾਈਕਲ ਲੈ ਕੇ ਦਿੱਤਾ। ਹੁਣ ਕਹਿੰਦਾ ਬਾਹਰ ਜਾਣਾਗਾ। ਮੈਨੂੰ ਤਾਂ ਐ ਸੀ ਕਿ ਦਸ ਪੰਦਰਾਂ ਚ ਸਰੂਗਾ, ਅਸੀਂ ਤਾਂ ਕੱਲ ਪਤਾ ਕਰਕੇ ਆਏ, ਉਹ ਤਾਂ ਭਾਈ ਉਹਨਾਂ ਨੇ ਤਾਂ ਪੱਚੀ ਤੀਹ ਲੱਖ ਵਾਂਗੂ ਜਾਊ ਗੱਲ।
ਉਹ ਤਾਂ ਬਈ ਲੱਗਦਾ ਹੀ ਪੱਚੀ ਤੀਹ ਹੈ।
ਹਾਂ,
ਉਹ ਤਾਂ ਪਤਾ ਹੀ ਹੈ ਆਪਾਂ ਨੂੰ, ਵੱਡੇ ਦੇਸ਼ਾਂ 'ਚ ਜਾਣਾ ਜੇ ਪੱਚੀ ਤੀਹ ਲੱਗੂਗਾ।
ਨਾਲੇ ਇੰਨਾ ਬੁਰਾ ਹਾਲ ਹੋਇਆ ਪਿਆ ਦੇਸਾਂ ਦੇ ਵਿੱਚ, ਉੱਥੇ ਅਹ, ਲੋਕਾਂ ਨੂੰ ਭਜਾਈ ਜਾਂਦੇ ਤੇ ਇਹਨੂੰ ਹੁਣ ਦੁਬਾਰਾ ਉੱਥੇ ਜਾਣ ਦੀ ਬਣੀ ਪਈ ਆ।
ਉਹੀ ਤਾਂ ਗੱਲ ਹੈ।
ਹੁਣ ਕੱਲ ਦਾ ਮੈਨੂੰ ਇਹ ਡੰਡੀ ਵੀ ਤੇ ਚੱਕੀ ਬੈਠਾ, ਕਹਿੰਦਾ ਨਹੀਂ ਬਾਪੂ ਮੈਨੂੰ ਨੀ ਪਤਾ, ਜਾਂ ਤਾਂ ਗੱਡੀ ਵੇਚ ਕਹਿੰਦਾ, ਜਾਂ ਜੇ ਮਰਜ਼ੀ ਕਰ ਕਹਿੰਦਾ, ਪਾ ਆਹ ਅਹ, ਗਾਂ ਵੇਚ ਦੇ, ਨਾਲੇ ਭੂਆ ਨੂੰ ਪੁੱਛ ਤੇ ਮੇਰੇ ਪੈਸੇ ਪੂਰੇ ਕਰਕੇ ਦੇ। ਹੁਣ ਭਾਈ ਤੂੰ ਦੱਸ ਮੈਂ ਕੀ ਕਰਾਂ?
ਹੁਣ ਕਿੰਨੇ ਘਟਦੇ ਆ?
ਸੋਲਾਂ ਲੱਖ ਹੀ ਹੈ ਸਾਡੇ ਕੋਲ ਤਾਂ, ਦਸ ਮੰਗੂ ਤਾਂ ਸਾਰ ਸਿੱਧਾ ਹੀ ਘਟਦਾ।
ਤੇ ਫੇਰ
ਤੇ ਕੀ ਕੱਪੜਾ ਲੀੜਾ ਵੀ ਤਾਂ ਕਿਹੜਾ ਅਮ, ਉੱਥੋਂ ਲੈ ਕੇ ਆਉਣਾ, ਕਹਿੰਦਾ ਪੁੱਛੋ ਤੋਂ ਉੱਥੋਂ ਕਿੱਥੋਂ ਲੈ ਕੇ ਆਏਗਾ?
ਆਊਟਲੈਟ।
ਆਊਟਲੈਟ ਚੋਂ
ਲੈ ਦੱਸ,
ਉਹ ਤਾਂ ਵਿੱਚ ਹੀ ਆ ਜਾਊਗਾ ਫਿਰ ਦਸ ਲੱਖ ਦੇ ਜਿਹੜਾ ਭੂਆ ਤੋਂ ਲਵਾਂਗੇ।
ਵਿੱਚ।
ਭੂਆ ਦੇ ਤੈਨੂੰ ਆਏ ਪਤਾ ਵੀ ਭੂਆ ਕੋਲ ਦਸ ਲੱਖ ਹੈਗਾ, ਭੂਆ ਤੈਨੂੰ ਦਸ ਲੱਖ ਦੇ ਦੂਗੀ?
ਤੇ ਹੋਰ ਭੂਆ ਜੀ ਇੰਨੀ ਆਸ ਸੀ ਤੈਨੂੰ, ਤਾਂ ਹੀ ਫਿਰ ਬਾਪੂ ਨੇ ਕਿਹਾ ਹੈਗਾ, ਨਹੀਂ ਤਾਂ ਅਸੀਂ ਤੈਨੂੰ ਕਹਿੰਦੇ।
ਬਾਈ ਆਸ ਤਾਂ ਹੈਗੀ ਸੀ, ਹੁਣ ਜੇ ਤਾਂ ਕੋਈ ਹੋਵੇ ਵੀਹ ਪੰਜਾਹ ਹਜ਼ਾਰ ਦਾ, ਬੁੜੀਆਂ ਤੋਂ ਓਨਾ ਕਰ ਸਕਦੇ ਹੁੰਦੇ, ਹੁਣ ਦਸ ਦਸ ਲੱਖ ਤਾਂ ਕਿੱਥੇ ਹੁੰਦਾ।
ਹੁਣ ਦਸ ਲੱਖ ਤਾਂ ਚੱਲ ਭਾਈ ਨਹੀਂ, ਮੈਂ ਤਾਂ ਇਹ ਕਹਿੰਦਾ ਸੀ ਪੰਜ ਲੱਖ ਦਾ ਤੂੰ ਕਰ ਦੇ ਇੰਤਜ਼ਾਮ, ਪੁੱਛ ਪੜਤਾਲ ਜੀ ਕਰ ਲਾ ਹੈ ਕੁਛ, ਮੈਂ ਆਪਦੇ ਕਿਸੇ ਯਾਰ ਦੋਸਤਾਂ ਨੂੰ ਪੁੱਛ ਦਾਂਗਾ, ਤੇ ਨਹੀਂ ਫਿਰ ਭਾਈ ਹੋਰ ਕੀ ਹੈ, ਫਿਰ ਆਹ ਦੋ ਗਾਵਾਂ ਤਾਂ ਜਾਣਗੀਆਂ ਹੁਣ, ਫੇਰ ਨਾ ਮੈਨੂੰ ਆਖੀ।
ਇਹਨਾਂ ਦਾ ਵੀ ਲੱਖ ਵੱਟਿਆ ਜੂ, ਵੱਧ ਤੋਂ ਵੱਧ ਖਿੱਚ ਕੇ ਲੱਖ ਰੁਪਈਆ ਵੱਟਿਆ ਜਾਊ।
ਹੂੰ।
ਹੋਰ ਇਹਨਾਂ ਦਾ
ਫਿਰ ਗੱਡੀ ਗੱਡੀ ਦੇ ਦੂੰਗਾ, ਹੋਰ ਕੀ ਹੈ। ਫਿਰ ਇਹਦਾ ਤਾਂ ਹੁਣ ਕਰਨਾ ਪਊਗਾ ਜਦੋਂ ਹੁਣ ਗੱਲ ਉਹੀ ਗੱਲ ਵੀ
ਕੀ ਕੀ ਵੇਚੀ ਜਾਏ।
ਗੱਡੀ ਵੇਚ ਦੋ ਫਿਰ, ਮੈਂ ਚਲਾਉਣੀ ਤਾਂ ਮੈਂ, ਮੈਂ ਹੀ ਨਾ ਰਿਹਾ ਫਿਰ ਕਿਹਨੇ ਚਲਾਉਣੀ ਆ।
ਤੂੰ ਤਾਂ ਚਲਾਉਣੀ ਨਹੀਂ। ਅੱਛਾ ਮੈਂ ਕੁਛ ਨਹੀਂ ਚਲਾਉਣਾ, ਮੈਨੂੰ ਕਿਤੇ ਬਾਹਰ ਅੰਦਰ ਜਾਣ ਨੂੰ ਕੰਮ ਪੈ ਗਿਆ, ਮੈਂ ਮੰਗ ਕੇ ਲੈ ਕੇ ਆਇਆ ਕਰੂੰ।
ਉਹ ਮੋਟਰਸਾਈਕਲ ਖੜਾ ਬਾਪੂ, ਫਿਰ ਉਹ ਤੇ ਵਗ ਜਾਏਗਾ।
ਲੈ ਤੂੰ ਮੋਟਰਸਾਈਕਲ ਤੇ ਵਗ ਦੇਖ ਲੈ।
ਮੋਟਰਸਾਈਕਲ ਤੇ ਕਿਵੇਂ ਵਗ ਜੂ? ਜੇ ਕਿਤੇ ਨੂੰ ਗੱਡੀ ਤੇ ਜਾਣਾ ਪੈ ਗਿਆ, ਕਿਸੇ ਨਾਲ ਲੈ ਜੂਗਾ। ਤੂੰ ਦੱਸ ਕੀ ਉਹ ਕਰਨਾ, ਬਾਹਰੋਂ ਤਾਂ ਲੋਕ ਇੱਧਰ ਨੂੰ ਮੁੜੇ ਆਉਂਦੇ, ਜਹਾਜ਼ ਭਰ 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 ਕੇ ਆਈ ਜਾਂਦੇ।
ਫਿਰ ਵੱਡੀ ਗੱਡੀ ਲੈ ਲਾਂ ਕੋਈ ਨਾ, ਜਦੋਂ ਪੈਸੇ ਆ ਗਏ। ਹੁਣ ਕਿਹੜਾ ਮੈਨੂੰ ਜਾਣ ਜੋਗਾ ਤਾਂ ਕਰੋ ਤੁਸੀਂ।
ਲੈ ਦੱਸ, ਹੁਣ ਤੁਸੀਂ ਸਾਰਾ ਕੁਝ ਵੇਚ ਦਿਓ ਕੇਰਾਂ, ਆਏ ਨਾ ਕਹਿੰਦੀ ਚਾਰ ਦਿਨਾਂ ਨੂੰ ਕੋਠੀ ਵੇਚਦੇ, ਤੂੰ ਵੀ ਬਾਹਰ ਕੇ ਬਹਿ ਜਾ, ਤੂੰ ਘਰੇ ਰਹਿ ਕੇ ਕੀ ਕਰਨਾ।
ਮੈਂ ਤਾਂ ਬਈ ਇਹਦੇ ਵਾਸਤੇ ਤੈਨੂੰ ਦੱਸਾਂ ਗੱਲ, ਆਖਰੀ ਵਾਰੀ ਇਹ ਗੱਲ ਉਹ ਕਰਦਾ, ਠੀਕ ਹੈ ਨਾ? ਤੂੰ ਉਦੋਂ ਕਹਿ ਕੇ ਗਈ ਸੀਗੀ ਵੀ ਕੋਈ ਗੱਲ ਨਹੀਂ ਬਾਈ ਲਾ ਦੇ ਪੜਨ, ਲਾ ਦੇ ਪੜਨ। ਮੈਂ ਤਾਂ ਦਸਵੀਂ ਤੋਂ ਬਾਅਦ ਪੜਾਉਂਦਾ ਨਹੀਂ ਸੀ। ਤੂੰ ਕਹਿੰਦਾ ਨਹੀਂ ਬਾਰਾਂ ਕਰਾ ਲਾ, ਬਾਰਾਂ ਕਰਾਉਣ ਤੋਂ ਬਾਅਦ ਤੂੰ ਕਹਿੰਦਾ ਚੱਲ ਕੋਈ ਗੱਲ ਨਹੀਂ ਬਾਹਰ ਦਾ ਕੋਰਸ ਕਰਾ ਦੇ। ਮੈਂ ਕਿਹਾ ਚੱਲ ਭਈ ਉਹ ਵੀ ਕਰ ਲਾ, ਉਹ ਵੀ ਦੋ ਵਾਰੀਆਂ ਚ ਕੀਤਾ ਇਹਨੇ ਤਾਂ।
ਉਹੀ ਤਾਂ ਕਹਿੰਦੇ ਬਾਈ, ਪਹਿਲਾਂ ਲੌਂਕ ਕੇ ਤਾਂ ਦੋ ਵਾਰੀਆਂ ਚ ਉਹ ਆਪਦਾ ਕਲੀਅਰ ਕਰਿਆ ਨੇ, ਫੇਰ ਹੁਣ ਆ ਜਦੋਂ ਰੌਲਾ ਪੈ ਰਿਹਾ, ਹੁਣ ਤਾਂ ਜਮੀ ਮਨ ਭੱਜਿਆ ਪਿਆ।
ਤਾਂ ਹੀ ਤਾਂ ਡਰ ਲੱਗਦਾ ਹੈਗਾ, ਜਦੋਂ ਇੰਨਾ ਇੰਨਾ ਕੁਛ ਹੋਈ ਜਾਂਦਾ, ਅਮਰੀਕਾ 'ਚ ਹੋ ਗਿਆ, ਕੱਲ ਨੂੰ ਕੈਨੇਡਾ 'ਚ ਵੀ ਹੋ ਜਾਊਗਾ।
ਜਿਹੜਾ ਸੋਲਾਂ ਲੱਖ ਕੋਲੇ ਆ ਨਾ, ਤੂੰ ਲਾ ਕੇ ਕੋਈ ਘਰੇ ਕੰਮ ਤੋਰ ਲਾ ਸੋਲਾਂ ਲੱਖ ਦਾ।
ਇੱਥੇ ਕਿਹੜੇ ਕੰਮ ਚੱਲਦੇ ਆ, ਤਾਂ ਫੇਲ ਆ ਸਾਰਾ ਕੁਛ।
ਆ ਇੱਥੇ ਤਾਂ ਆਪੇ ਫੇਲ ਆ, ਅਸੀਂ ਤਾਂ ਐਵੇਂ ਰੋਟੀ ਖਾ ਲਈ ਸਾਰੀ ਉਮਰ ਇੱਥੇ, ਨਾਲ ਸਾਡੇ ਪਿਓ ਦਾਦਿਆਂ ਨੇ ਖਾ ਲਈ।
ਹਾਂ,
ਤੁਹਾਡੇ ਬਾਰੇ ਕੰਮ ਜਿਹੜੇ ਹੋ ਗਏ ਫੇਲ ਹੋ ਗਏ ਆ।
ਖੇਤੀ ਕਰ ਆਪਦੀ ਚੰਗੀ, ਚਾਰ ਕਿੱਲੇ ਜਿਹੜੇ ਹੈਗੇ ਖੇਤੀ ਕਰ ਲਾ, ਤੇ ਜਿਹੜਾ ਸੋਲਾਂ ਲੱਖ ਕੋਲੇ ਆ ਉਹਨੂੰ ਕੋਲੇ ਰੱਖ ਲਾ, ਵਧੀਆ ਸੈੱਟ ਆ ਕਬੀਲਦਾਰੀ। ਤੇ ਜੇ ਬਾਹਰ ਜਾਏਗਾ ਪੱਚੀ ਤੀਹ ਲੱਖ ਲਾਏਗਾ, ਉਹਨਾਂ ਨੇ ਪੁੱਠਾ ਮੋੜ ਤਾਂ ਫੇਰ ਨਾ ਉਧਰ ਦਾ ਨਾ ਉਧਰ ਦਾ ਤੂੰ।
ਚਾਰ ਕਿੱਲੇ ਹੀ ਚੱਕਣੇ ਆ, ਜਵਾਕ ਹੀ ਨਹੀਂ ਕੁਛ ਫਿਰ ਇੱਥੇ ਮੈਂ ਜੋ ਰਹਿਣਾ ਹੀ ਨਹੀਂ ਆ, ਮੈਂ ਤਾਂ ਬਿਮਾਰੀ ਨਾਲ।
ਤੇ ਅੱਛਾ ਮੈਂ ਕੁਛ ਨਹੀਂ ਖਾਣਾਗਾ, ਸਾਰੀ ਉਮਰ ਕੱਢਣੀ ਨਹੀਂ, ਕਿਹਦੇ ਸਿਰ ਤੇ ਕੱਢੂੰਗਾ? ਚਾਰ ਕਿੱਲੇ ਵੇਚ ਕੇ ਤੈਨੂੰ ਦੇ ਦਈਏ ਹੈ।
ਉਹਨੂੰ ਆ ਜਾਊਂਗਾ ਮੈਂ ਕੋਈ ਨਾ ਕਿਤੇ।
ਆ ਜਾਊਗਾ, ਜਾਂ ਚਾਹ ਲੈ ਕੇ ਆ ਫੜ ਕੇ ਤੇਰੀ ਮਾਂ ਤੋਂ।
ਮਸਾਂ ਤਾਂ ਪਾਲਿਆ ਤੈਨੂੰ ਇਹਨੇ, ਹੁਣ ਕਿ ਮੈਂ ਬਾਹਰ ਵਗ ਜਾਨਾ।
ਗੱਲ ਤੇ ਨਹੀਂ ਆਉਂਦਾ, ਗੱਲ ਤੇ ਨਹੀਂ ਆਉਂਦਾ, ਬਸ ਇੱਕੋ ਪਤਾ ਨਹੀਂ ਕੀ ਗੱਲ ਹੋਈ ਗੱਲ ਆ, ਤਿੰਨ ਚਾਰ ਮੁੰਡਿਆਂ ਨਾਲ ਰਲਦਾ, ਜਿਵੇਂ ਉਹ ਕਹਿ ਦਿੰਦੇ ਨੇ ਉਵੇਂ ਹੀ ਕਰਦਾ, ਗੱਲ ਮੰਨਦਾ ਹੀ ਕਿਸੇ ਦੀ ਨਹੀਂ। ਜਮਾ ਇੰਨਾ ਢੀਠ ਪਤਾ ਨਹੀਂ ਕਿਉਂ ਹੋਇਆ।
ਬਾਈ ਫਿਰ ਹੁਣ ਉਹੀ ਗੱਲ ਆ, ਇੰਨੇ ਇੰਨੇ ਪੈਸੇ ਤੂੰ ਵੀ ਕਿੱਥੋਂ ਚੱਕ ਚੱਕ ਲਾਈ ਚੱਲੇ, ਇਹਦੀਆਂ ਸਾਰੀਆਂ ਤਮੰਨਾ ਪੂਰੀਆਂ ਕਰਤੀਆਂ ਜਿਹੜੀਆਂ ਇਹਦੇ ਮਨ ਚ ਸੀਗੀਆਂ ਤੂੰ।
ਹਾਂ, ਲੱਖ ਰੁਪਈਏ ਦਾ ਤਾਂ ਕੱਲਾ ਫੋਨ ਲਿਆ ਇਹਨੇ, ਲੱਖ ਰੁਪਈਏ ਦਾ।
ਪਤਾ ਹੀ ਹੈ, ਪਤਾ ਹੀ
ਹਾਂ, ਲੱਖ ਰੁਪਏ ਦਾ ਫੋਨ ਲਿਆ ਕਿ ਨਾ ਮੈਂ ਤਾਂ ਲੈਣਾ ਹੀ ਇਹ ਫੋਨ ਹੈ, ਮੇਰੇ ਤਾਂ ਦੋਸਤਾਂ ਦੇ ਕੋਲੇ ਸਾਰਿਆਂ ਕੋਲੇ ਇਹ ਹੈ। ਫਿਰ ਕੁੱਲ ਤਾਂ ਭਾਈ ਇਹਦੀ ਹੁਣ ਇੱਛਾ ਪੂਰੀ ਕਰੀ ਇਹਨੇ, ਹੁਣ ਜਮੀ ਹੱਥ ਵੱਡੇ ਗਏ ਆ ਕਿਸੇ ਪਾਸੇ ਉਹ ਨਹੀਂ। ਆ ਦੋ ਲਵੇਰੀਆਂ ਮੇਰੇ ਕੋਲ ਤਾਂ ਰਹਿ ਗਈਆਂ ਹੈ, ਦੋ ਮੈਸਾਂ ਸੀ ਉਹ ਉਹ ਕਿੱਲੇ ਤੋਂ ਅਮ, ਤੋਰਤੀਆਂ ਮੈਂ ਤੇ ਆਹ ਦੋ ਗਾਵਾਂ ਗਈਆਂ।
ਬਾਈ ਉਹ ਤਾਂ ਦੋ ਸਿਰ ਦੁੱਧ ਪਾਉਣੇ ਹੋ।
ਤੇ ਮੈਂ ਗੱਲ ਤਾਂ ਹੋਈ ਹੈ, ਦੁੱਧ ਖਾਣ ਪੀਣ ਨੂੰ ਵੀ ਤਾਂ ਚਾਹੀਦਾ।
ਹਾਂ, ਆਪਦੀ ਲੱਸੀ ਦਹੀਂ ਘਰ ਦੀ ਬਣਦੀ ਐ, ਕਿਉਂ ਤੁਸੀਂ ਐਵੇਂ ਇਹ ਨਾ ਕਮਲ ਮਾਰੀ ਪਸ਼ੂ ਨਾ ਵੇਚੀ।
ਹੂੰ ਤੇ ਮੈਂ ਤਾਂ ਹੀ ਤਾਂ ਤੈਨੂੰ ਗੱਲ ਕਹੀ ਹੈ ਭਾਈ ਵੀ ਤੂੰ ਭਾਵੇਂ ਔਖੀ ਸੌਖੀ ਕਰਕੇ ਕਿਵੇਂ ਨਾ ਕਿਵੇਂ ਦੇ ਕਿਤੋਂ ਹੱਲ ਕਰਕੇ ਹੈਂ, ਜਿਵੇਂ ਆੜਤੀ ਤੋਂ ਜਾਂ ਫਿਰ ਉਹ ਕਰ ਲੈਂਦੇ ਆ।
ਲੈ ਲੈ ਬਾਪੂ।
ਚੱਲ ਦੇਖ ਲਾਂਗੇ ਬਾਈ, ਪੁੱਛ ਲੂੰ ਫਿਰ ਮੈਂ ਜਾਂ ਤਾਂ ਘਰੇ, ਹੋਰ ਕੀ ਹੈ ਹੁਣ ਕੀ ਕਰਗੇ ਹੁਣ ਆਏ ਆ ਕਬੀਲਦਾਰੀ ਹੈ ਹਨਾ, ਹਰ ਸਾਰੇ ਖਰਚੇ ਪੱਠੇ ਬਾਹਲੇ ਵਧੇ ਪਏ, ਕੀ ਕਿੱਥੋਂ ਪੈਸਾ ਆਉਂਦਾ।
ਹੂੰ ਤੇ ਮੈਂ ਇੱਕ ਗੱਲ ਦੀ ਸੁਣਵਾਈ ਹੋਰ ਕਰਦਾ ਇਹਨੂੰ।
ਹਾਂ
ਆ ਤੂੰ ਇੱਥੇ ਬੈਠੀ, ਤੂੰ ਦੇਖ ਲੈ, ਤੂੰ ਪੜਨ ਲਾਇਆ ਸੀਗਾ ਦੁਬਾਰਾ, ਮੈਂ ਤਾਂ ਉਦੋਂ ਹਟਾਉਂਦਾ ਸੀ ਵੀ ਖੇਤੀ ਕਰ ਲੈ।
ਹਾਂ,
ਇਹਨੂੰ ਇੱਕ ਗੱਲ ਕਹਿ ਦੇ, ਕਿਤੇ ਇਹ ਨਾ ਹੋਵੇ ਅੱਜ ਆਪਣੇ ਤੋਂ ਸਾਰਾ ਖਰਚਾ ਕਰਾ ਕੇ ਉੱਥੇ ਵਗ ਜੇ, ਮੁੜ ਕੇ ਕਹਿੰਦੇ ਮੇਰਾ ਜੀ ਨੀ ਲੱਗਦਾ ਤੇ ਮੈਂ ਮੂੰਹ ਪੁੱਠਾ ਮੁੜਦਾ।
ਇਹਨੂੰ ਆਖੀ ਹੋਰ ਕੀ ਜਾਨੇ ਬਾਈ, ਹਜੇ ਦੇਖ ਲੈ ਕੋਈ ਅਹ, ਟੇਕ ਦੋ ਚਾਰ ਮਹੀਨੇ ਆ ਰੌਲਾ ਰੱਪਾ ਟੇਕਣ ਦੇ, ਫੇਰ ਤੈਨੂੰ ਬਾਹਰ ਵੀ ਤੋਰ ਦਿਆਂਗੇ, ਨਾਲੇ ਉਦੋਂ ਨੂੰ ਚਾਰ ਰੁਪਈਏ ਕਣਕ ਦੇ ਹੋਰ ਨਾਲ ਰਲ ਜਾਣਗੇ।
ਦੋ ਦੋ ਚਾਰ ਮਹੀਨੇ ਦਾ ਫਿਰ ਹੁਣ ਫਾਈਲ ਦਾ ਪ੍ਰੋਸੈਸ ਵੀ ਚੱਲੂਗਾ, ਉਦੋਂ ਰੌਲਾ ਟਿਕ ਜੂਗਾ, ਐਂ ਕੀ ਹੁੰਦਾ ਗਾ।
ਫੇਰ ਆਏ ਨਾ ਨਾ ਹੋਵੇ ਵੀ ਉੱਥੋਂ ਹਾਂ ਮੈਨੂੰ ਤਾਂ ਛੇਤੀ ਇੱਧਰ ਨੂੰ ਤੋਰਤਾ ਜਾਂ ਮੇਰਾ ਜੀ ਨੀ ਲੱਗਦਾ ਬਿੱਲੇ, ਮੁੜ ਕੇ ਨੀ ਤੇਰੇ ਪਿਓ ਨੇ ਤੈਨੂੰ ਘਰੇ ਵੜਨ ਦੇਣਾ। ਹੁਣ ਹਰੇਕ ਤਾਂ ਮੈਨੂੰ ਵੀ ਨਾ ਬੁਰੀ ਪਾਇਆ ਕਰ ਤੂੰ, ਜਦੋਂ ਮਾੜਾ ਜਿਹਾ ਕੰਮ ਹੁੰਦਾ ਕਹਿ ਦੇਣਾ ਆ ਜਾ ਭੂਆ।
ਭੇਜਿਆ ਹੈ ਨਹੀਂ, ਪਹਿਲਾਂ ਤੁਹਾਨੂੰ ਇੱਧਰ ਆਉਣ ਦੀ ਹੋ ਗਈ ਵੀ ਜੀ ਨਹੀਂ ਲੱਗਿਆ, ਹੁਣ ਥੋੜੀ ਆਪਦੇ ਮਨਾਂ 'ਚ ਗੱਲਾਂ ਬਣਾਈ ਜਾਓਗੇ ਤਾਂ ਫਿਰ ਕਿੱਥੋਂ ਹੋਊਗਾ ਹੱਲ?
ਉਹ ਹੁਣ ਗੱਲ- ਹੂੰ। ਹਰ ਗੱਲ ਦਾ ਜਵਾਬ ਹੈ ਇਹਦੇ ਕੋਲ, ਦੇਖ ਲੈ।
ਆਹੀ ਕੁਛ ਹੈ ਬਈ ਇਹਦੇ ਕੋਲ, ਹੋਰ ਤਾਂ ਇਹਨੂੰ ਫਿਰ ਉਹ ਨੀ ਹੈਗਾ।
ਹੂੰ
ਇਹਦੀ ਮਾਂ ਜਮੀ ਨੀ ਕਹਿੰਦੀ, ਰੋਕ ਟੋਕ ਕਰਦੀ।
ਕੁਛ ਨਹੀਂ ਕਹਿੰਦੀ, ਉਹ ਕੀ ਕਹਿੰਦੀ ਹੈਗੀ, ਉਹ ਤਾਂ ਸਮਾਂ ਉਲਟਾ ਕਹਿੰਦੀ ਹੈ ਕਿ ਹਾਂ ਹਾਂ ਤੂੰ ਮੇਰੇ ਮੁੰਡੇ ਵਾਸਤੇ ਕੁਛ ਨਹੀਂ ਕਰਦਾ ਪਿਆ ਦੱਸ।
ਹੋਰ ਮੁੰਡੇ ਵਾਸਤੇ ਦੱਸ ਆਖ ਮੈਂ ਕੀ ਤਾਜ ਮਹਿਲ ਪਾ ਦਿਆਂ, ਹੁਣ ਸੋਹਣੀ ਕੋਠੀ ਪਾਤੀ, ਸੋਹਣਾ ਸਭ ਕੁਛ, ਜ਼ਮੀਨ ਜਾਇਦਾਦ ਕੋਲੇ, ਚੰਗਾ ਸੰਦ ਸਲੇੜਾ ਲਾ ਟਰੈਕਟਰ ਗੱਡੀਆਂ ਤੋਂ
ਮੈਂ ਕਹਿੰਦਾ ਸੀ ਮੈਂ ਸੋਲਾਂ ਲੱਖ ਰੁਪਇਆ ਹੈਗਾ, ਕੁਛ ਹੋਰ ਪ- ਕਰ ਕਰਾ ਕੇ ਤੇ ਕਿੱਲਾ ਜ਼ਮੀਨ ਦਾ ਆ ਜਾਊਗਾ।
ਵਧੀਆ ਸੀ ਕਿੱਲਾ ਕਿੱਥੇ ਤਾਂ ਨਾਲ ਰਲਦਾ, ਕਿੱਥੇ ਤੂੰ ਸਾਰਾ ਕੁਛ ਗਮਾਉਣ ਨੂੰ ਫਿਰਦਾ।
ਹੂੰ
ਨਾਲ ਤਾਂ ਇਹਨੂੰ ਕਰਜ਼ਾਈ ਕਰੇਗਾ, ਦਸ ਲੱਖ ਹੋਰ ਚੱਕੂਗਾ ਇਹ, ਉਹਦੇ ਕਰਜ਼ੇ ਥੱਲੇ ਆਊਗਾ, ਨਾਲੇ ਜਿੱਦੇ ਮੁੜਨਗੇ ਦੇਖੀ ਜਾਊਗੀ। ਅਗਲੇ ਨਾਲ ਤਾਂ ਜਿੱਦੇ ਦਾ ਕਰਾਰ ਕਰਿਆ ਬਈ, ਅਗਲਾ ਤਾਂ ਦੋ ਦਿਨ ਪਹਿਲਾਂ ਸੁਨੇਹੇ ਦੇ ਦੂਗਾ ਵੀ ਤੇਰਾ ਕਰਾਰ ਆ ਗਿਆ।
ਮੋਦੇ ਕਾ ਮੁੰਡਾ ਗਿਆ ਸੀ ਹੈਂ, ਦੇ ਲੈ ਸਾਲ ਭਰ ਉੱਥੇ ਲਾਇਆ ਤੇ ਕਹਿੰਦਾ ਮੇਰਾ ਤਾਂ ਜੀ ਲੱਗਿਆ, ਹੁਣ ਮੈਂ ਤਾਂ ਨਹੀਂ ਜਾਂਦਾ।
ਹਾਂ
ਹੁਣ ਇੱਕ ਵਾਰੀ ਆਇਆ ਸੀ, ਉਹ ਬੈਠਾ ਕਰੇ।
ਆਈ ਆ ਬਈ, ਸਾਡੇ ਗਿਆ ਸੀ ਮੁੰਡਾ, ਉਹ ਵੀ ਮੁੜਿਆ ਆ ਲਾ ਕੇ ਪੱਚੀ ਲੱਖ ਰੁਪਈਆ, ਉਹ ਆ ਗਿਆ ਘਰੇ।
ਹੂੰ
ਤੂੰ ਉਦੋਂ ਨਹੀਂ ਦੇਣੇ ਪੈਸੇ ਨਾ ਦੇ, ਐਂ ਜੇ ਨਾ ਕਰ, ਮੈਂ ਤਾਂ ਜਾਨਾ। ਪੈਸੇ ਦੇਣ ਦੀ ਮਾਰੀ ਉਹ ਕਰੀ ਆ।
ਜਾਨਾ ਕਿੱਥੇ ਗਿਆ ਹੁਣ? ਹੁਣ ਕਰੀ ਤੇ ਜਾਂਦੇ ਹੈਗੇ। ਹੁਣ ਇੱਕ ਤਾਂ ਤੁਹਾਡਾ ਤਾਂ ਤੁਹਾਡੀਆਂ ਆਕੜਾਂ ਮਾਂ ਪੁੱਤਾਂ ਦੀਆਂ ਨਾ ਜਿਹੜੀਆਂ ਇਹ ਮਾਰਦੀਆਂ, ਤੈਨੂੰ ਮੈਂ ਦੱਸਾਂ, ਵੇਖਿਆ
ਆ ਇਹਨਾਂ ਦੇ ਰੋਸਿਆ ਨਹੀਂ ਆਪਾਂ ਨੂੰ ਇੱਥੇ ਤਿੱਕਰ ਲਿਆ ਤਾ ਮਾਂ ਪੁੱਤਾਂ ਨੇ, ਜਿਹੇ ਜੀ ਮਾਂ ਹੈ ਉਹੇ ਜਿਹਾ ਪੁੱਤ ਹੈ।
ਆਹ ਰੋਸੇ ਆ ਇਹਨਾਂ ਦੇ। ਹਾਂ ਹੂੰ
ਆਪਣੇ ਲਾਣੇ ਤੇ ਤਾਂ ਇਹ ਗਿਆ ਹੀ ਨਹੀਂ।
ਉਸੇ ਦੇ ਨਾਲ ਦਾ ਹੀ ਆ ਬਸ, ਜਿਵੇਂ ਕਹਿ ਦਿੰਦੀ ਆ ਮੈਂ ਕਰ ਲੈਂਦਾ, ਨਾ ਮੇਰੀ ਗੱਲ ਸੁਣੇ ਨਾ ਮੰਨੇ।
ਉਹੀ ਤਾਂ ਹੈ।
ਤੂੰ ਭੈਣੇ ਮੇਰੀ ਗੱਲ ਸੁਣ, ਔਖੀ ਸੌਖੀ ਤੂੰ ਕੇਰਾ ਹੁਣ ਕਰਨਾ ਤਾਂ ਪਊਗਾ ਵੀ ਉਹੀ ਗੱਲ, ਮੈਂ ਵੀ ਤਾਂ ਰੋਟੀ ਲੈ ਕੇ ਖਾਣੀ ਆ। ਨਹੀਂ ਤਾਂ ਉਹ ਤਾਂ ਦੇ ਲਾ ਉਹ ਅੰਦਰ ਬੈਠੀ ਹੈ, ਉਹ ਤਾਂ ਬਾਹਰ ਨਹੀਂ ਨਿਕਲੀ ਕੱਲ ਦੀ, ਕੱਲ ਦਾ ਜਿਉਂ ਕਲੇਸ਼ ਪਾਇਆ ਬਸ ਉਹਨੇ, ਉਦੋਂ ਦੀ ਅੰਦਰ ਵੜ ਕੇ ਬੈਠੀ ਹੈ।
ਉਹ ਤਾਂ ਵੇਖ ਲਾ।
ਚਾਹ ਪਾਣੀ ਜੇ ਮੈਂ ਕਹਿ ਰੋਟੀ ਪਾਣੀ ਲਿਆ ਦੇ, ਤਾਂ ਇਹ ਤਾਂ ਲਿਆ ਫੜਾ ਜੇ ਫੜਾ ਜੇ, ਆਪ ਤਾਂ ਨਿਕਲੀ ਨਹੀਂ ਬਾਹਰ।
ਹੂੰ।
ਐਡੀ ਮਾੜੀ ਜਨਾਨੀ ਮੇਰੇ ਪੱਲੇ ਪਾਈ ਆ ਨਾ ਭਾਈ ਤੂੰ, ਮੈਂ ਤੈਨੂੰ ਦੱਸਾਂ ਗੱਲ, ਬਹੁਤ ਮਾੜੀ।
ਬਾਈ ਕੀ ਪਤਾ ਸੀ ਉਦੋਂ ਮਾਂ ਮੰਜੇ ਤੇ ਪਈ ਸੀ ਤਾਂ ਮੈਨੂੰ ਛੇਤੀ ਕਾਹਲ ਕਰਨੀ ਪਈ ਵੀ ਤੇਰੀ ਰੋਟੀ ਪੱਕਦੀ ਹੋ ਜੇ।
ਹੂੰ
ਮੈਨੂੰ ਜੇ ਐ ਪਤਾ ਹੁੰਦਾ ਮੈਂ ਜਿੱਥੇ ਹੋਰ ਸੀ ਉੱਥੇ ਹੋਰ ਫਿਰਦਾ ਰਹਿੰਦਾ ਸਾਲ ਦੋ ਸਾਲ, ਆਪੇ ਹੀ ਹੋ ਜਾਂਦਾ ਕੋਈ ਰਿਸ਼ਤਾ।
ਕੀ ਰੋਟੀ ਪਾ
ਹੋਣ ਨੂੰ ਕਿਹੜਾ ਕਮੀ ਸੀ ਕਾਸੇ ਦੀ ਆਪਣੇ ਘਰੇ।
ਕੱਲੀ ਜਣੀ ਨੇ ਨਾ ਸਾਰੇ ਪਰਿਵਾਰ ਦੇ ਵਿੱਚ ਫੁੱਟ ਪਾ ਰੱਖੀ ਆ ਨੇ। ਹੁਣ ਤੂੰ ਮੇਰੀ ਗੱਲ ਸੁਣ ਭਾਈ, ਤੂੰ ਆੜਤੀਆਂ ਨਾਲ ਕਰ ਗੱਲ, ਮੈਂ ਵੀ ਕਰਦਾ ਗੱਲ, ਠੀਕ ਹੈ? ਮੈਂ ਵੀ ਕੁਝ ਫੜਦਾ, ਫੜ ਤੜ ਕੇ ਕੇਰਾਂ ਲਾ ਲਾ ਕੇ ਇਹਨਾਂ ਨੂੰ ਮੈਂ ਮੁੜ ਕੇ ਹੱਥ ਬੰਨ ਦੂੰ। ਲਾਉਣੇ ਤਾਂ ਮੈਂ ਹੀ ਐ, ਇਹ ਨਹੀਂ ਲਾਉਂਦਾ ਲਾਉਂਦਾ। ਜੇ ਤੈਨੂੰ ਮੈਂ ਤੈਨੂੰ ਆਇਆ ਵੀ ਮੈਨੂੰ ਕੱਲ ਨੂੰ ਇਹ ਰੋਟੀ ਦੇ ਤੇ ਰੋਟੀ ਦੇ ਦੂਗਾ ਇਹ ਮੈਨੂੰ ਕੱਲ ਨੂੰ?
ਬਾਈ ਦੇਖ, ਆੜਤੀਆਂ ਨਾਲ ਤਾਂ ਨਾ ਮੈਂ ਜਮਾ ਗਈ ਹੱਦ ਨੂੰ ਤਾਂ ਭਾਵੇਂ ਗੱਲ ਕਰ ਲਾਂ, ਮੈਂ ਗੱਲ ਕਰੂੰਗੀ ਘਰੇ ਜਵਾਕਾਂ ਨਾਲ।
ਇਹ ਤੂੰ ਕਰ ਲਈ, ਤੇਰੀ ਤੈਨੂੰ ਉਹੀ ਗੱਲ ਕੰਮ ਕਰਦੀ ਹੈ ਭਾਈ, ਵਧੀਆ ਸਾਰਾ ਕੁਝ ਸੈੱਟ ਹੈ।
ਮੈਂ ਨੂੰਹ ਨੂੰ ਹੀ ਪੁੱਛੂੰਗੀ ਨਾ ਫਿਰ, ਕੇਰਾਂ ਤਾਂ ਹੁਣ ਬਹੂ ਨੂੰ ਪੁੱਛਣਾ ਪਊਗਾ ਵੀ ਭਾਈ ਤੂੰ ਦੇ ਪੈਸੇ।
ਹੂੰ ਤੂੰ ਹਾਂ ਤੂੰ ਭਾਈ ਬਹੂ ਨੂੰ ਪੁੱਛ ਲੈ ਭਾਈ, ਹਨਾ। ਦੇਖ ਤੂੰ ਮੇਰਾ ਨਾਂ ਤਾਂ ਨਾਲ ਲਈ ਭੈਣੇ, ਐ ਗੱਲ ਜੀ ਤੈਨੂੰ ਪਤਾ ਪਰਦਾ ਰੱਖਣਾ ਪੈਂਦਾ ਹੈ।
ਹਾਂ ਚੱਲ ਕੋਈ ਨੀ ਬਾਈ, ਐਂ ਤਾਂ ਫਿਰ ਹੁਣ ਉਹਨੂੰ ਦੱਸਣੇ ਪਊ, ਫਿਰ ਮੈਨੂੰ ਵੀ ਆਖਣਗੇ ਤੈਨੂੰ ਇੰਨੇ ਪੈਸੇ ਕਾਹਦੇ ਵਾਸਤੇ ਚਾਹੀਦੇ ਆ, ਕੁੜੀ ਦਾ ਤਾਂ ਜੇ ਕਰਾਂਗੇ ਸਵਾਰਾਂ ਦੀ ਰਾਏ ਨਾ ਕਰਾਂਗੇ। ਮੈਂ ਵੀ ਫਸਦੀ ਆਂ ਇਸ ਕੰਮ 'ਚ, ਮੈਨੂੰ ਦੱਸਣਾ ਤਾਂ ਪਊ ਭਾਈ ਤੇਰੇ ਮਾਮੇ ਨੇ ਮੁੰਡਾ ਤੋਰਨਾ ਬਾਹਰ, ਉਹਦਾ ਵੀਜ਼ਾ ਆ ਗਿਆ।
ਪਤਾ ਹੀ ਹੈ ਤਾਂ ਸਾਰਿਆਂ ਨੂੰ ਪਤਾ ਹੁਣ ਸਾਰਿਆਂ ਨੂੰ।
ਹਾਂ ਵੀ ਉਹਦਾ ਵੀਜ਼ਾ ਆ ਗਿਆ ਭਾਈ, ਉਹਨੇ ਜਾਣਾ ਹੈ ਤੇ ਇੰਨੇ ਕੁ ਪੈਸਿਆਂ ਦੀ ਉਹਨੂੰ ਲੋੜ ਆ ਤੇ ਭਾਈ ਕਰੋ ਹੱਲ।
ਹੂੰ
ਹਾੜੀ ਵੇਲੇ ਵੀ ਚੱਲ ਕਣਕ ਵੇਚ ਕੇ ਦੇ ਦੂ।
ਕਰਵਾ ਦੇ ਹੱਲ, ਹੋਰ ਕੀ ਹੈ, ਥੋੜਾ ਜਿਹਾ ਹੱਲ ਤੂੰ ਕਰ ਦੇ ਕੁਛ, ਮੈਂ ਹੋਰ ਔੜ ਪੌੜ ਜੀ ਕਰਦਾਗਾ। ਅੱਛਾ ਮੈਂ ਕਿਹਾ ਮਹਾ ਜਾ ਕੇ ਪੁੱਛ ਲਾ ਦੇ ਭਰਾ ਨੂੰ, ਮਾੜਾ ਮੋਟਾ ਤਾਂ ਕੁਛ ਤਾਂ ਮਦਦ ਕਰਨ।
ਹੂੰ।
ਆਖੇ ਉਹ ਕਿਉਂ ਕਰਨ, ਉਹਨਾਂ ਨੂੰ ਕੀ ਸ- ਤੱਦੀ ਪਈ ਆ ਤੁਹਾਡੀਆਂ ਐਂ ਕਰਨ ਦੀ, ਤੂੰ ਕੀ ਕਰਨਾ, ਤੂੰ ਕਰਦੇ ਐ ਕਰਦੇ।
ਹਾਂ
ਮੈਂ ਅੱਛਾ ਮੈਂ ਤਾਂ ਕਰ ਦੂੰ, ਮੇਰੀ ਤਾਂ ਭੈਣ ਵੀ ਲਾ ਦੂ, ਤੇਰੇ ਭਰਾ ਨੇ ਜਮਾ ਨੀ ਰੁਪਈਆ ਲਾਉਣਾ।
ਉਹੀ ਤਾਂ ਕਹਿੰਦੇ ਬਈ ਨਾ ਵਾਲਾ ਕੋਈ ਦੋ ਤਿੰਨ ਤਿੰਨ ਲੱਖ ਚਾਰ ਲੱਖ ਤਾਂ ਦਿੰਦਾ ਹੀ।
ਨਾ ਦਿੰਦਾ ਹਿਣਕਣ ਜਾਣਦਾ ਬਸ ਇਹੀ ਤਾਂ ਗੱਲ।
ਇੱਕ ਇੱਥੇ ਆ ਕੇ ਹਿਣਕਣ ਜਾਣਦਾ, ਤੁਸੀਂ ਐਂ ਕਰਦੇ ਤੁਸੀਂ ਐਂ ਕਰਦੇ ਹੋ। ਹਾਂ ਜਿਹੇ ਜੀ ਆਪ ਉਹੋ ਜਿਹਾ ਭਰਾ ਹੈਗਾ ਇਹਨਾਂ ਦਾ। ਅਸਲ ਤਾਂ ਬਾਈ ਉਹੀ ਗੱਲ, ਲਾਣਾ ਹੀ ਮਾੜਾ ਟੱਕਰ ਗਿਆ ਆਪਾਂ ਨੂੰ।
ਬਈ ਮੈਂ ਤਾਂ ਲਾਣਾ ਮਾੜਾ, ਤਾਂ ਮੈਂ ਤੁਹਾਨੂੰ ਦੱਸਾਂ ਗੱਲ, ਇਹ ਸਾਰਾ ਕੰਮ ਕੀਤਾ ਤੂੰ ਚੰਗੀ ਭਲੀ। ਮੈਂ ਕਿਹਾ ਸੀ ਵੀ ਹਜੇ ਰੁਕ ਜੋ, ਕੀ ਕਾਹਲੀ ਆ, ਕੀ ਕਾਹਲੀ ਆ ਤੈਨੂੰ, ਤੂੰ ਕਹ ਨਹੀਂ ਬਾਈ ਕੁਛ ਨਹੀਂ ਹੁੰਦਾ, ਦੇਖੀ ਪਰਖੀ ਹੈਗੀ ਆ।
ਚੱਲ ਕੋਈ ਨੀ ਬਾਈ,
ਹੂੰ ਜਿਹੜਾ ਕੁਛ ਹੋ ਗਿਆ ਹਵਾ ਗਿਆ।
ਜੇ ਉਹ ਕੁਛ ਕਰਮਾਂ ਚ ਲਿਖਿਆ ਸੀ। ਹਾਂ ਚੱਲ ਆ ਜਾ ਗਾਹਾਂ
ਚਲੋ ਉੱਥੇ ਚੱਲ ਹੁਣ ਗਾਂ ਰੋਟੀ ਪਾਣੀ ਦਾ ਤਾਂ ਉਹੀ ਗੱਲ ਤੈਨੂੰ ਉੱਥੇ ਖਵਾਵਾਂ।
ਆ ਜਾ।
ਇਹ ਤਾਂ ਜਿਵੇਂ ਜੇ ਹੈਗੀ ਆ, ਹੈਗੀ ਆ। ਆ ਫੋਨ ਜਿਹਾ ਤੇਰਾ ਇੱਥੇ ਹੀ ਭੁੱਲ ਗਿਆ ਓਏ।